ਸਰਪੰਚ ਸਾਹਿਬ ਜੀ ਕਿੱਦਾਂ?
ਐਵੇਂ ਇਹ ਫੀਲਿੰਗ ਜਿਹੜਾ ਲਈ ਜਾਈ ਕਿਤੇ ਉਹ ਵੀ ਹੁਣ ਕਰ ਫੜੂਗਾ ਵੀ।
ਦੇਖਾਂਗੇ ਹਲੇ।
ਲੈ ਲੈ, ਇਹ ਕਹਿੰਦਾ ਦੇਖਾਂਗੇ।
ਹਲੇ ਉਹਨੇ ਕਰ ਹੁਣ ਵੀਡੀਓ
ਅਸੀਂ
ਓ
ਚੱਲਦੀ ਹੈ।
ਅਸੀਂ ਵੀ ਕਿਆ ਕਹਿੰਦੇ ਹੁੰਦੇ, ਦਲ- ਦਲ ਬਦਲੂ ਆ।
ਨਾ ਦਲ ਬਦਲ ਦੂੰਗਾ ਹੁਣ। ਹਾਂ,
ਲੋਕ ਕਹਿੰਦੇ ਰਹਿਣ ਨਾਲ ਪੰਗਾ ਨਹੀਂ, ਵਧੀਆ ਜਿੰਦਾ ਤੂੰ।
ਇੱਥੇ ਤੈਨੂੰ ਆਪ ਕਹਿੰਦੇ ਆ ਵੀ ਪੰਗਾ ਨਾ ਲਈ, ਦੇਖ ਲਾ।
ਹਾਂ।
ਹਾਂ ਦੇਖ ਲਾ, ਦੇਖ ਲਾ, ਪਛਤਾਊਂਗਾ ਫੇਰ ਨਾ ਕਹੀਂ ਵੇਲੇ ਨੂੰ।
ਮਲਕੀਤ ਸਿੰਘ ਦੀ ਵੀਡੀਓ ਬਹੁਤ ਵਧੀਆ ਬਾਈ, ਘੋੜੀ ਦੀ ਵਾਲੀ ਉਹ ਜਿਹੜੀ।
ਘੋੜੀ ਵਾਲੀ ਵਧੀਆ ਲੱਗੀ।
ਹਾਂ, ਜਮਾਂ ਹੀ ਰਾਂਝਾ ਹੀ ਲੱਗਦਾ।
ਰਾਂਝਾ ਨਹੀਂ, ਮਿਰਜ਼ਾ।
ਮਿਰਜ਼ਾ ਸੱਚੀ। ਐਂ ਦੇਖ ਲੈ, ਘੋੜੀ ਵੀ ਆ ਕੇ ਉੱਕਣੀ ਤੇ ਐਂ ਖੜਾਉਂਦਾ, ਪਤਾ ਨੀ ਕਿਆ ਰੋਟੀ ਰੋਟੀ ਕਿਆ ਖੜਾਉਂਦਾ, ਉੱਕਣੇ ਖਾ ਲੈਂਦੀ ਐ।
ਹੂੰ
ਐ ਤਾਂ ਮੈਂ ਕਹਿੰਦਾ ਫਿਲਮਾਂ ਤੇ ਵੀ ਉੱਪਰ ਨੂੰ ਕਰਿਆ ਰੋਲ ਉਹਨੇ, ਦੇਖ ਲੈ ਤੂੰ।
ਤੈਂ ਦੇਖ ਲਈ?
ਹਾਂ, ਮੈਂ ਤਾਂ ਦੇਖ ਲਈ ਪੰਦਰਾਂ ਵਾਰੀ ਉਹ।
ਬੱਲੇ, ਫੇਰ ਤਾਂ ਤੂੰ ਤਾਂ ਤਕੜਾ ਫੈਨ ਹੋ ਗਿਆ।
ਹਾਂ, ਬਹੁਤ ਵਧੀਆ ਹੈ।
ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ 'ਚ। ਆਏ ਵੇ ਤੇ ਮੋਟਰ ਪਰ ਕਾਕਾ ਕੋ ਵੱਢ ਕੇ ਘਰ ਨੂੰ ਟਰੈਕਟਰ ਛੱਡ ਕੇ ਆ ਕੇ ਦੁਬਾਰਾ ਆਏ ਆ, ਬਰਸੀਨ ਬੀਜਣ ਲੱਗਿਆ ਵਾ ਤਾਂ ਭੋਲੂ ਬਾਈ। ਮੈਂ ਚੱਲ ਇਹਦੇ ਕੀ ਨਹੀਂ ਹੋ ਕੀਤਾ, ਬਰਸੀਨ ਹੋ ਜਾਊਗਾ ਨਾਲੇ ਸਾਗ ਹੋ ਜੂ ਖਾਣ ਨੂੰ।
ਹੂੰ
ਭਲਵਾਨ ਸਾਡਾ ਇੱਧਰ ਸਾਫ਼ ਲੱਗਿਆ ਵਾ ਕਰਨ।
ਠੀਕ ਹਾਲ ਜੀ।
ਹੋਰ ਭਲਵਾਨ ਕਿੱਦਾਂ, ਠੀਕ ਆ?
ਸਤਿ ਸ਼੍ਰੀ ਅਕਾਲ ਜੀ। ਹੈਂ ਵਧੀਆ।
ਛੱਡਤਾ ਘਰ ਤਾਂ ਭਰਤਾ ਗਿਆ
ਯਾਰ ਤਾਂ ਭਰ ਗਿਆ ਬੰਦਾ
ਹੂੰ ਬੰਦਾ ਬਰਸੀਨ ਬਰਸੀਨ ਲੈਣ ਗਿਆ ਵਾ, ਨਹੀਂ ਮੁੜਿਆ ਹੈਗਾ।
ਮੈਨੂੰ ਲੱਗਦਾ ਉਹ ਯੂਨੀਵਰਸਿਟੀ ਚਲੇ ਗਿਆ।
ਮੈਂ ਕਹਿੰਦਾ ਹਾੜੂ ਲੈਣ ਲੰਘ ਗਿਆ ਕਿਤੇ ਗਾਹਾਂ ਹੀ।
ਕੋਈ ਕਹਿੰਦਾ ਲੁਧਿਆਣੇ ਚਲੇ ਗਿਆ ਮੈਨੂੰ ਲੱਗਦਾ।
ਹਾਂ, ਮੈਂ ਤਾਂ ਆਪਦੇ ਦਾ ਵੀ ਕੱਦਾ ਗਿਆ ਵਾ, ਕਿਆਰਾ ਵੀ ਭਰ ਗਏ ਦੋਹੇ ਤਿੰਨੇ, ਪਰ ਉਹ ਹਜੇ ਬੀਜ ਲੈ ਕੇ ਨਹੀਂ ਮੁੜਿਆ।
ਹਲੇ ਦੁਕਾਨ ਤਾਂ ਖੁੱਲ ਗਈ ਹੋਣੀ, ਕਿੰਨਾ ਟਾਈਮ ਹੋ ਗਿਆ।
ਦੁਕਾਨ ਪਰ ਅੱਜ ਐਤਵਾਰ ਆ,
ਆਹੋ ਹੀ ਪੰਗਾ ਭਾਈ।
ਹੋਰ ਕਿਤੇ ਰੋਪੜੇ ਨਾਲ ਲੰਘ ਗਿਆ ਹੋਵੇ ਲੈਣ।
ਦਸ ਵੱਜ ਕੇ ਦੁਕਾਨ ਤਾਂ ਖੁੱਲ ਗਈ ਹੋਣੀ।
ਹੂੰ
ਬੀਜਦੀ ਏ ਸਾਗ ਸੂਗ ਹੋ ਜਾਊਗਾ।
ਨਾ ਨਾ ਠੀਕ ਆ, ਮੈਂ ਤੈਨੂੰ ਕਹਿੰਦਾ ਮੈਂ ਸਾਗ ਲੱਗ ਬੀਜ ਲਈ, ਨਹੀਂ ਗਾਹ ਪਾ ਦੇਣਾ ਤੋੜਨੇ ਵਾਲਿਆਂ ਨੇ, ਫਿਰ ਰੋਕ ਤਾਂ ਹੁੰਦਾ ਨਹੀਂ ਕਿਸੇ ਨੂੰ।
ਸਾਰੇ ਚ ਸਿੱਟ ਦੇਵੇ ਸਾਗ ਵੀ। ਦੇਖੀ ਜਾਉਂਗੇ, ਹੋਰ ਬੀਜ ਲੈਂਗੇ, ਉਧਰ ਬੀਜ ਲੈਂਗੇ।
ਹੈਂ, ਉੱਥੇ ਇੰਨੀ ਕੁ ਜਗ੍ਹਾ 'ਚ ਸਾਗ ਬੀਜਦੇ ਨੇ ਇੱਧਰ ਇੱਧਰ, ਜਿਕਣਾ ਆਹ ਇੱਥੇ ਖਾਲੀ ਆ, ਇੱਥੇ ਇੰਨੀ ਕੁ ਜਗ੍ਹਾ 'ਚ ਸਾਗ ਬੀਜਦੇ, ਪਰਾਂ ਬਰਸੀਨ ਬੀਜਦੇ ਕਿ ਤੋੜੀ ਜਾਓ ਉਰੇ ਤੇ ਜਿਹਨੇ ਤੋੜਨਾ, ਸਾਰੇ 'ਚ ਨਹੀਂ ਗਾਹ ਪਊਗਾ।
ਹੂੰ ਆਹ ਉਹ ਵੀ ਹੈ। ਦੇਖਦੇ ਆ ਹੁਣ ਲੈ ਕੇ ਕਿੰਨਾ ਕੁ ਆਉਂਦਾ, ਉਹ ਵੀ ਦੇਖਣਾ।
ਲਿਆਉਣਾ ਉਹਨੇ, ਚੱਲ ਦੇਖਦੇ ਬਾਕੀ ਜੇ ਮੰਨੂਗਾ ਤਾਂ ਇਹੋ।
ਉਹਨੇ ਨਹੀਂ ਮੰਨਣਾ।
ਆਹ ਉਹ ਦੇ ਤਾਂ ਕਿੰਨਾ ਵਧੀਆ ਬਣ ਗਿਆ ਜੇ ਵਾਹ ਕੇ ਬੀਜਿਆ। ਦੋ
ਉਹ ਮੈਂ ਤਾਂ ਐਂ ਕਹਿੰਦਾ ਉਦੋਂ ਕਹਿੰਦਾ ਪਾਣੀ ਛੱਡ ਕੇ ਕਰ ਦੇਣਾ, ਮੈਂ ਕਿਹਾ ਨਹੀਂ।
ਨਹੀਂ ਨਹੀਂ ਦੋ ਦਿਨ ਚ
ਹਾਲ ਤਾਂ ਮੈਂ ਹਲੇ ਹੋਰ ਕਹਿੰਦਾ ਮੈਂ ਰੂਟਾਵੀਟਰ ਫੇਰ ਦਿੰਦਾ ਇੱਕ ਵਾਰ।
ਦੋ ਦਿਨ ਚ ਕੋਈ ਫਰਕ ਨਹੀਂ ਤਾਂ ਪੈਂਦਾ।
ਰੂਟਾਵੀਟਰ ਫੇਰ ਕੇ ਹੋਰ ਵਧੀਆ ਬਣ ਜਾਣਾ ਤਾਂ।
ਹੂੰ ਹੂੰ ਚੱਲ ਆ ਵੀ ਵਧੀਆ ਬਣ ਗਿਆ ਹੁਣ, ਦੋ ਦਿਨ ਦਾ ਕੋਈ ਫਰਕ ਨਹੀਂ ਪਿਆ, ਐਨ ਵਧੀਆ ਬਣ ਗਿਆ।
ਹੁਣ ਆਏ ਆ ਜਾਣੀ ਕਿ ਪੱਤੇ ਜੇ ਘੱਟ ਗਿਰਦੇ ਆ, ਹਲੇ ਜੰਮਿਆ ਆਊਗਾ।
ਤੇ ਬਰਸੀਨ ਤਾਂ ਜੰਮਿਆ ਦਾ, ਚੱਲ ਆਏ ਆ ਝਾੜੂ ਫੇਰਦੇ ਪੰਜ ਚਾਰ ਦਿਨ ਬਾਅਦ ਪੱਤਿਆਂ ਪਰ ਆ ਗਿਆ।
ਉਹ ਆ ਗਿਆ ਬੰਦਾ।
ਹਾਂ ਚੱਲ ਸੋਕਰ ਆਇਆ ਤਾਂ ਸਹੀ। ਥੈਲਾ ਵੀ ਚੱਕੀ ਆਉਂਦਾ ਕਾਸੀ ਦਾ,
ਪਤਾ ਨੀ ਖਾਸਾ ਥੈਲਾ ਭਰਿਆ ਵਾ ਨਾਲ ਡਾਇ ਡੂਏ ਸਿੱਟੂਗਾ।
ਚੱਲ ਦੇਖਦੇ ਕਿ ਆਏ।
ਆ ਗਿਆ ਤਾਂ ਥੈਲਾ ਚੱਕ ਲਿਆ। ਅੱਛਾ ਉਹ ਚ ਪਾਉਣੀ ਹੋਣੀ ਗੰਨੇ ਚ, ਗੰਨੇ ਚ ਪਾਉਣਾ ਹੋਣਾ ਕਿਆ
ਕਿਆ ਸੋਫਾ ਆਇਆ ਹਲੇ ਆਏ ਸੋਫਰੇ ਭਾਈ ਦਾ ਹੁੰਦਾ।
ਸੁਪਰ ਲਿਆਇਆ ਬਰਸੀਨ ਚ ਪਾਉਣ।
ਸਤਿ ਸ੍ਰੀ ਅਕਾਲ ਜੀ।
ਹਾਂ ਇੱਥੇ ਤੈਨੂੰ ਕੱਦੇ ਡੀਕਦੇ ਆ।
ਮਾਂ ਕਿਤੇ ਯੂਨੀਵਰਸਿਟੀ ਨੂੰ ਚਲੇ ਗਿਆ।
ਲੈ
ਆ ਤਾਂ ਬੈਠੂ ਕਹਿੰਦਾ ਯੂਨੀਵਰਸਿਟੀ ਲੰਘ ਗਿਆ ਲੁਧਿਆਣੇ ਲੈਣ।
ਮੈਂ
ਪੰਗਾ ਇੱਕ ਹੋਰ ਆ, ਤੈਨੂੰ ਫੋਨ ਕਰਿਆ, ਫੋਨ ਭਾਬੀ ਨੇ ਚੱਕਿਆ ਘਰਾਂ।
ਬਾਬਾ ਦੱਸਲਾ। ਹਾਂ
ਉਹ ਫੋਨ ਘਰ
ਲੈ ਪੰਜਾਹ ਕਿਲੋ, ਪੰਜਾਹ ਕਿਲੋ ਆ ਦੇਖ ਲਿਖਿਆ ਵਾ।
ਉਹ ਬਹੁਤ ਵਜਨ ਆ, ਕਿੰਨੇ ਕਿਲੋ ਆ? ਪੰਜਾਹ ਕਿਲੋ ਤਾਂ ਹੈ।
ਲੈ ਠੰਡਾ ਪੀ ਲੈ।
ਲੈ ਪੀ ਲਾ ਤੂੰ, ਅਸੀਂ ਨਹੀਂ ਪੀਣਾ।
ਲਾ
ਲੈ ਜੀ, ਮਾਵਾ ਰੱਖ ਲਾ, ਪੀ ਲੈਨੇ
ਪੀ ਲੈ,
ਪੀ ਪੀ ਤੂੰ।
ਬਾਅਦ ਚ।
ਬਾਹਰ ਬੂਰ ਵਾਲਾ ਕੰਮ ਨਹੀਂ।
ਫੇ ਭੋਲੂ ਨੇ ਦੋ ਹੀ ਪੀ ਜਾਣੇ।
ਹਾਂ
ਪੀ ਲਾ।
ਮੈਂ ਰੋਟੀ ਖਾਣੀ।
ਲੈ ਪੰਮੇ ਤੂੰ ਤਾਂ ਪੀ ਲੈ, ਤੂੰ ਤਾਂ ਅੱਧਾ ਕੁ ਤਾਂ ਪੀ ਲੈ, ਅੱਧਾ ਮੈਂ ਪੀ ਲੈਂਦਾ।
ਕੋਈ ਨਹੀਂ, ਪੀਂਦੇ ਆ ਬਾਅਦ ਚ ਪੀਂਦੇ ਆ, ਕੋਈ ਨਹੀਂ।
ਲੈ ਸੁਣ, ਪੀ ਲੈ, ਕੰਮ ਕਰਦਾ ਹੈ, ਥੱਕ ਜੂੰਗਾ।
ਲੈ ਗੰਨਾ ਭਰਤਾ
ਹੋਰ ਸੁਣਾ। ਗੰਨਾ ਪਤਾ ਨਹੀਂ ਭਰਿਆ ਪਤਾ ਨਹੀਂ, ਮੈਂ ਤਾਂ ਘੰਟਾ ਅੱਧਾ ਘੰਟਾ ਕੇ ਚੱਲੀ ਹੋਣੀ ਆ।
ਹੁਣ ਚਲਾ ਦੇ, ਭਰ ਗਿਆ, ਛੱਡ ਦੇ ਉਧਰ ਨੂੰ।
ਭਰ ਗਿਆ ਹੋਣਾ ਗੰਨਾ ਵੀ, ਅੱਧਾ ਘੰਟਾ ਪੌਣਾ ਘੰਟਾ ਚੱਲੀ।
ਨਾ ਵੀ ਛਿੱਟਾ ਦੇਣਾ ਬਰਸੀਨ
ਹਾਏ ਦਾ ਚਿੱਟਾ ਦੇ ਤੂੰ, ਬਸੀਨ ਵੀ ਹੈਗਾ ਇਹਦੇ ਵਿੱਚ। ਪੰਮੇ ਤੇ ਧੋਣਾ ਚਿੱਟਾ ਅੱਜ।
ਮੇਤੇ ਦਵਾ ਲਾ ਬਰਸੀਨ ਦਾ ਤਾਂ ਕਿਆ ਹੋ ਗਿਆ
ਹਾਂ, ਢਾਈ ਕਿਲੋ ਬਸੀਨ ਆ, ਅੱਧਾ ਕਿਲੋ ਤੋੜੀ ਆ।
ਬਾਅਦ ਚ ਹੀ ਦੇ।
ਰਾਇਆ ਲਿਆ ਨਹੀਂ ਮੈਂ, ਰਾਇਆ ਨਹੀਂ ਲਿਆ।
ਹੈ? ਤੂੜੀ ਲਿਆ ਫਿਰ
ਹਾਂ ਲੈ
ਮੰਗਾ ਹੋਰ ਆ ਨਾ। ਚੱਲ ਤੂੜੀ ਨੂੰ ਘੱਟ ਚੁਗਦੇ ਬਈ, ਵੀ ਰਾਏ ਨੂੰ ਜਾਨਵਰ ਬਹੁਤ ਚੁਗਦੇ, ਰਾਇਆ ਨਹੀਂ ਛੱਡਦੇ।
ਹਾਂ, ਉਹ ਮੈਂ ਕਰਕੇ ਮਿਲਿਆ ਹੀ ਨਹੀਂ।
ਜਿਹੜਾ ਰਾਇਆ ਤੂੜੀ ਆ ਨਾ, ਰਾਇਆ ਮਿਲਿਆ ਨਹੀਂ, ਇਹਦੇ ਥੱਲੇ ਗੇਰਨਾ ਚਾਹੀਦਾ ਇਹ।
ਹਾਂ ਹਾਂ, ਰਾਇਆ ਮਿਲਿਆ ਨਹੀਂ ਹੈਗਾ। ਹੁਣ ਦੱਸ ਮੈਂ ਕਿਆ ਕਰਦਾ ਹੁਣ, ਰੋਪੜ 'ਚ ਕਿਹੜਾ ਜਾਂਦਾ ਇੰਨੀ ਦੂਰ?
ਬਰਸੀਨ ਕਿਹੜਾ ਲਿਆਇਆ?
ਹੁਣ ਤਾਂ ਐ ਲੱਗਦਾ ਰੋਪੜੇ
ਬਸੀਨ ਪੈਕਟ ਜੇ ਵਾਲਾ ਲਿਆਇਆ।
ਆੜੂ ਆ,
ਨਾ ਕੈ ਰੁਪਏ ਕਿਲੋ?
ਨਾ ਨਾ ਦੂਆ ਹਾੜੂ ਕਿੱਦਾਂ ਕਰਾਂ, ਦੋ ਸੌ ਰੁਪਏ ਕਿਲੋ।
ਬੱਲੇ
ਮਹਿੰਗਾ ਹੋ ਗਿਆ
ਦੇਖਦਾ ਹੁਣ।
ਨਾ, ਇੰਨਾ ਕੁ ਤਾਂ ਹੈਗਾ, ਇੰਨਾ ਦੋ ਸੌ ਤਾਂ ਹੈਗਾ।
ਹਾਂ ਖੁੱਲੇ ਨਹੀਂ ਹੈ ਪੈਕਟ ਵਾਲਾ,
ਮੈਂ ਪਿਛਲੇ ਸਾਲ ਪੈਕਟ ਵਾਲਾ ਬੀਜਿਆ ਤਾਂ ਬਹੁਤ ਵਧੀਆ ਹੋਇਆ ਉਹ, ਗੁੱਡਵਿਲ ਦਾ ਤਾਂ ਪਰ ਉਹ
ਉਹ ਪੈਕਟ ਵਾਲਾ ਹੀ ਲਿਆਇਆ। ਪਤਾ ਨਹੀਂ ਗੁੱਡਾ ਕਿ ਬਿੱਲ ਆ ਕਿਹੜੀ ਆ, ਦੇਖਦੇ ਆ ਹੁਣ ਖੋਲੇ ਤੇ ਪਤਾ ਲੱਗਣਾ। ਦਿਖਾਈ ਤਾਂ ਆਹ ਤਾਂ ਤੋੜੀ ਆ ਅੱਧਾ ਕਿਲੋ,
ਤੋੜੀ ਆ ਇਹ,
ਬੜਾ ਸਾਲਾ ਪਾਲਸ ਕਰਕੇ ਰੱਖਿਆ ਵਾ।
ਇਹ ਦਵਾਈ ਲਾਈ ਵੀ ਹੁੰਦੀ ਆ।
ਆ ਵੀ ਖੁੱਲੇ ਹੀ ਪਿਆ ਤੇਰਾ ਪੈਕਟ ਜਿਹਾ
ਫਿਰ ਢਾਈ ਕਿਲੋ ਲਿਆਇਆ ਹੁਣ।
ਉੱਪਰ ਦੇ।
ਢਾਈ ਕਿਲੋ ਆ ਫਿਰ। ਇੱਕ ਨਹੀਂ ਹੇਠ ਖੁੱਲਾ ਤਾਂ ਉਹਦੇ ਵਿੱਚ ਹੈ, ਮੈਂ ਕਹਿੰਦਾ ਆਹੋ ਇਹਦੇ ਵਿੱਚ ਖੁੱਲ ਗਿਆ, ਊਂ ਖੁੱਲ ਗਿਆ ਹੋਣਾ
ਨਹੀਂ, ਆ ਪੈਕਟ ਵੀ ਖੁੱਲਾ ਉੱਪਰ ਤੇ,
ਇਹ ਤਾਂ ਫਾਰਮ ਫਾਰਮ
ਦੇਖ ਲਾ।
ਜੋਕਿਆ।
ਸੋਨਾ, ਫਾਰਮ ਸੋਨਾ
ਵਧੀਆ
ਕਿਹੜੀ ਕੰਪਨੀ ਦਾ? ਐਨ ਐਫ ਐਲ ਦਾ।
ਦਿਖਾਈ ਦੇ ਸੀ
ਉੱਪਰ ਕਿਆ ਲਿਖਿਆ ਵਾ?
ਹਾਂ, ਐਨ ਐਸ ਸੀ ਆ
ਐਨ ਐਸ ਸੀ ਲਿਖਿਆ ਵਾ।
ਦਿਖਾਈ ਕਿੰਨਾ ਰੇਟ ਲਿਖਿਆ ਹੋਇਆ?
ਰੇਟ ਤਾਂ ਬਹੁਤ ਲਿਖਿਆ ਵਾ ਹੁੰਦਾ।
ਸਾਢੇ ਤਿੰਨ ਸੌ ਹੋਣਾ।
ਜੇ ਰੇਟ ਦੇ ਮੁਤਾਬਕ ਚੱਲੇ ਇੰਡੀਆ ਕਾਮਯਾਬ ਨਾ ਹੋਵੇ ਯਾਰ।
ਤਿੰਨ ਸੌ ਪੱਚੀ ਲਿਖਿਆ
ਲੈ ਫੇਰ ਤਿੰਨ ਸੌ ਪੱਚੀ ਲਿਖਿਆ ਵਾ।
ਬਸ ਠੀਕ ਆ, ਮੈਂ ਕਿਹਾ ਦੇਖਣਾ ਵਾ ਜਦ
ਆਲੇ ਦੇਖੋ
ਵੀ ਜਿੰਨੇ ਨੂੰ ਚੀਜ਼ ਵਿਕਦੀ ਆ ਤੁਸੀਂ ਉਨਾ ਹੀ ਰੇਟ ਲਿਖੋ ਨਾ।
ਹਾਂ ਬਸ ਜਿਹੜਾ ਲੋੜ ਲੱਗੀ ਵੀ ਇਹਨਾਂ ਨੂੰ ਤਾਂ ਬਸ
ਇਹ ਦੋ ਕਿਲੋ ਹੋਊਗਾ ਬਰਸੀਨ।
ਢਾਈ ਕਿਲੋ ਆ।
ਆ ਏ।
ਅੱਛਾ ਹੈਗਾ, ਮੈਂ ਕਿਹਾ ਵੀ ਕਾਂ ਵੀ ਕਿਤੇ ਇੱਕ ਲਫਾਫਾ।
ਨਾ ਨਾ ਤਿੰਨ ਲਫਾਫੇ ਆ, ਕਿਲੋ ਕਿਲੋ ਵਾਲੇ ਆ।
ਨਹੀਂ, ਕਿਲੋ ਵਾਲਾ ਲਫਾਫਾ ਆ ਨਾ
ਹੂੰ ਕਿਲੋ ਕਿਲੋ ਵਾਲੇ ਆ, ਅੱਧਾ ਕਿਲੋ ਖੁੱਲਾ।
ਤੇ ਢਾਈ ਕਿਲੋ। ਅੱਛਾ,
ਆ ਚੱਕ ਪਹਿਲਾਂ ਆਵਰੇ ਨਾਲ ਰੱਖ ਇਹਨੂੰ, ਪੀ ਲਾ ਖਾਓ ਕੁਛ ਹੈ।
ਨਾਲੇ ਸਰਪੰਚੀ ਡਿਕਲੇਅਰ ਹੋ ਗਈ ਸਰਪੰਚੀ
ਕਿਉਂ
ਤੈਨੂੰ ਬਣਾ ਦੇਣਾ,
ਤੈਨੂੰ ਬਣਾ ਦੇਣਾ ਹੁਣ, ਹੋਰ ਕਿਆ।
ਨਾ ਨਾ ਕੌਣ ਖੜਾ ਵਾ ਮੈਂ?
ਉਹ ਤਾਂ ਹੁਣ ਪਤਾ ਲੱਗੂ, ਉਹ ਤਰੀਕਾ ਆ ਗਈਆਂ ਬਸ ਲਾਣ ਨੇੜੇ ਹੋ ਗਿਆ।
ਹਾਂ
ਹੂੰ ਤੈਨੂੰ ਕਢਾ ਦਈਏ ਤੈਨੂੰ
ਕਢਾ ਦਈਏ।
ਤੂੰ ਬਣ ਜਾ ਵਧੀਆ ਯਾਰ, ਤੂੰ ਪੜ੍ਹਿਆ ਲਿਖਿਆ ਆਦਮੀ ਆ।
ਤੈਨੂੰ ਸਰਪੰਚੀ ਬਣਾ ਦਈਏ। ਸਮਤੀ ਗੱਲ ਸੌ ਬਣਨੇ ਵਾਲਾ ਕੰਮ ਗਿਆ, ਕਰੋੜ ਰੁਪਈਆ ਹੋ ਗਿਆ ਡਿਕਲੇਅਰ।
ਹਾਂ,
ਕਿਆ ਕਿਆ
ਹਾਂ ਲੱਗ ਜਾਣਾ ਤੈਨੂੰ ਪਤਾ ਕਿਆ ਹੋਇਆ।
ਦੱਸ ਦੇ ਫਿਰ ਤਾਂ।
ਉਹਦਾ ਕਹਿਣਾ ਜਿਗਣਾ ਭਗਵੰਤ ਮਾਨ ਦੀ ਵੀਡੀਓ ਨਹੀਂ ਆਈ ਵੀ, ਕਹਿੰਦਾ ਚਾਲੀ ਲੱਖ ਰੁਪਏ ਸਰਪੰਚੀ ਤੇ ਲਾ ਦਿੰਦੇ, ਕਹਿੰਦਾ ਕਹਿੰਦਾ ਹੁਣ ਤਾਂ ਦਾਰੂ ਵੀ ਦੇਸੀ ਨਹੀਂ ਪੀਂਦੇ, ਕਹਿੰਦਾ ਅੰਗਰੇਜ਼ੀ ਮੰਗਦੇ।
ਹਾਂ ਹਾਂ ਕਹਿੰਦਾ
ਭਰਨੀ ਆ ਬਹੁਤ ਨੇ ਐਕਟੀ।
ਕਈ ਫਿਰਦੇ ਭਰਨੇ ਨੂੰ ਫਾਰਮ ਫੂਰਮ ਚ।
ਭਰਨੇ ਗੱਲ ਥੋੜੋ ਹੋਣਾ, ਇਹ ਤਾਂ ਜਿਹਦੇ ਚ ਦਮ ਹੋਊ ਜਿੱਤ ਜੂ ਅਗਲਾ, ਪੈਸਾ ਲਾਉਣਾ ਪੈਣਾ।
ਅਗਲੇ ਨੇ ਪਿੰਡ ਵਾਲਿਆਂ ਨੇ ਬੰਦਾ ਵੀ ਦੇਖਣਾ,
ਹਾਂ, ਬੰਦਾ ਵੀ ਦੇਖਣਾ, ਬਾਕੀ ਪੈਸਾ ਵੀ ਦੇਖਣਾ।
ਤੇਰੇ ਤੂੰ ਲਾ, ਤੇਰੇ ਨਾਲ ਆ ਸੀ
ਹਾਂ, ਬਕਾ ਦੇ ਕੀਲਾ, ਉਹ ਖੱਤੀ ਬਕਾ ਦੇ ਪੈਣਾ ਸਾਈ।
ਕੱਤੀ ਵੇਚ ਦੇ ਤੇ ਹੋਰ ਕੀ ਕਰਨਾ।
ਉਹਦੇ ਗਾਣੇ ਖੱਤੀ ਵੇਚ ਕੇ ਸਰਪੰਚੀ ਲੈ ਲਈ ਜੀ।
ਹਾਂ, ਖੱਤੀ ਵੇਚ ਕੇ ਸਰਪੰਚੀ
ਨਾ
ਆਇਓ
ਲੈਣੀ ਪੈਣੀ।
ਵਧੀਆ
ਜਿਤਾ ਦੇਂਗੇ ਤੈਨੂੰ, ਤੂੰ ਗੱਲ ਕਰ,
ਨਾ ਨਾ,
ਵਧੀਆ ਰਹੂੰਗਾ, ਤੂੰ ਬਣ ਜਾ, ਕੰਮ ਤਾਂ ਹੋਊਗਾ ਸਾਲਾ ਕੋਈ।
ਸਰਬ ਸੰਮਤੀ ਨਾਲ ਬਣਾ ਦੇਂਗੇ।
ਬੰਦਾ ਬਣ ਗਿਆ ਆਪਣਾ, ਖੜ ਗਿਆ ਇੱਕ।
ਕੌਣ
ਦੱਸ ਦੇਣਾ ਤੈਨੂੰ ਕੋਈ ਨਹੀਂ, ਕੱਲ ਨੂੰ ਆਪੇ ਪਤਾ ਲੱਗ ਜਾਣਾ ਤੈਨੂੰ ਪਿੰਡ 'ਚ ਵੀ ਕੌਣ ਖੜਨੇ ਨੂੰ ਫਿਰਦਾ।
ਦੋ ਤਿੰਨ ਜਣੇ ਤਾਂ ਖੜੂਗੇ,
ਕੌਣ
ਦੋ ਤਾਂ ਖੜਨੇ ਖੜਨੇ, ਤਾਂ ਹੀ ਤਾਂ ਮੁਕਾਬਲਾ ਹੋਊਗਾ। ਜੇ ਇੱਕ ਖੜ ਗਿਆ ਫਿਰ ਤਾਂ ਜਿੱਤੇ ਨਾ ਗਿਆ।
ਉਹ ਉਹਦੇ ਮੰਗੋ ਚੌਂਤੇ ਮੰਗੋ।
ਤਿੰਨ ਖੜੂਗੇ, ਮੈਂ ਤੈਨੂੰ ਦੱਸਤਾ।
ਹੈ
ਪਹਿਲਾਂ ਉੱਥੇ ਬਾਪੂ ਖੜਾਤਾ, ਗਹਿਰੇ ਮੁੰਡਾ ਖੜ ਗਿਆ, ਕਹਿੰਦਾ ਦੋ
ਅੱਛਾ,
ਚੱਲ ਲੈ ਫੜ,
ਵਿੱਚ ਇੱਕ ਤਾਂ ਜਿੱਤੂ ਗਈ।
ਫਿਰ ਨਾਲੇ ਵੋਟਾਂ ਜ਼ਰੂਰੀ ਪਾਉਣੀ ਤੇ ਜੇ ਦੋਵਾਂ ਨੇ ਖੜਨਾ।
ਆਇਓ ਕਰਦੇ ਆਪਾਂ ਵੀ, ਉਹ ਤੁਹਾਨੂੰ ਦੋਹਾਂ ਨੂੰ ਕਢਾ ਦਿੰਦੇ ਆ।
ਅਸੀਂ ਦੋਵੇਂ ਖੜ ਜਾਂਦੇ ਆ।
ਉਹ
ਹੋਲੀ ਇੱਕਣਾ ਪੈਣਾ ਇੱਕ ਵਾਰੀ ਚੱਕ ਚਕਾ ਕੇ। ਜਗਦੀਪ ਦਾ ਮਾਮਾ ਵੀ ਖੜ ਗਿਆ, ਮਾਮੇ ਦਾ ਦੂਏ ਦਾ ਦੂਏ ਮਾਮੇ ਦਾ ਮੁੰਡਾ ਵੀ ਖੜ ਗਿਆ,
ਹਾਂ
ਫੇਰ ਫੇਰ
ਦੋਵੇਂ ਖੜ ਗਏ, ਮਾਮੇ ਹੀ ਮਾਮੇ।
ਜਿੱਤਿਆ ਕੌਣ?
ਦੋਹਾਂ ਮਾਮਿਆਂ 'ਚ ਇੱਕੋ ਮਾਮੇ ਨੇ ਜਿੱਤਣਾ ਤਾਂ।
ਜਿੱਤਣਾ ਤਾਂ ਇੱਕ ਨਹੀਂ ਤਾਂ।
ਜਗਦੀਪ ਕਹਿੰਦਾ ਤੀਹ ਪੈਂਤੀ ਲੱਖ ਰੁਪਏ ਲਵਾਤਾ ਦੋਹਾਂ ਦਾ। ਉਂਗਲੀ ਬਹੁਤ ਮਾੜੀ ਚੀਜ਼ ਆ, ਸਮਝ ਗਿਆ? ਇਹ ਸੁਪਰ ਹੈ, ਡਾਇਆ ਨਾ ਦਿਖਾ ਦੀ ਇਹਨੂੰ ਤੂੰ
ਉਹ ਦੇਸੀ ਦੇ ਪੰਮੇ ਬਹੁਤ ਪਾਇਆ ਹੋਇਆ,
ਫੇਰ ਤਾਂ ਚੱਲ ਠੀਕ ਆ।
ਤਿੰਨ ਚਾਰ ਰੇੜੇ ਪਾਏ ਇੰਨੀ ਜਗ੍ਹਾ ਵਿੱਚ ਚਾਰ ਲੈ ਬਹੁਤ ਚਾਰ ਰੇੜੇ ਆ ਦੋ ਕਿਆਰਿਆਂ ਦੇ ਵਿੱਚ ਮੇਰੇ।
ਅੱਛਾ ਰੇੜੇ, ਮੈਂ ਕਿਤੇ ਟਰਾਲੀਆਂ ਕਹੂੰਗਾ।
ਟਰਾਲੀਆਂ ਹੀ ਪੈ ਗਈਆਂ ਤਿੰਨ, ਸਾਰੇ ਸਿੱਟਣ।
ਚੱਲ ਠੀਕ ਆ।
ਹਾਂ ਆਪ ਹੀ ਸੱਜਣਾ ਹੈ।
ਹੂੰ ਜਬੀ ਨਹੀਂ ਲੈ ਕੇ ਆਇਆ।
ਮੈਂ ਕਿਹਾ ਵੀ ਇੱਧਰ ਬੀਜ ਦਿੰਨੇ,
ਚੱਲ ਇੱਧਰ ਤੂੰ ਕਣਕ ਬੀਜ ਲਈ।
ਚੂਹੀਆਂ ਹੀ ਫਿਰਦੀਆਂ ਵਿੱਚ ਲੈ ਕੇ ਇੱਥੇ ਸਾਲੇ ਕੌਣ ਫਿਰਦੇ, ਚੂਹੀ ਚੱਕ ਦੇ।
ਲੈ ਛੱਟਾ ਤਾਂ ਦੇਤਾ ਹੈ, ਹੁਣ ਬਰਸੀਨ ਦਾ ਵੀ ਦੇ ਦੇ।
ਹੂੰ ਬਰਸੀਨ ਦਾ ਤੇਤੇ ਤੋਂ ਆਉਣਾ।
ਲੈ ਤੂੰ ਕਿਆ ਕਰਨਾ ਫਿਰ?
ਹਾਂ ਬਸ ਮੈਂ ਕਿਤੇ ਤੇਤੇ ਤੋਂ ਆਉਣਾ, ਤੇਰੇ ਹੱਥ ਦਾ ਬਹੁਤ ਵਧੀਆ ਕਹਿੰਦੇ ਹੁੰਦਾ, ਸੱਚੀ ਗੱਲ ਆ।
ਉਹ ਬੱਸ ਕਰ ਬੱਸ ਕਰ ਬੱਸ ਕਰ, ਮੇਰੇ ਹੱਥ ਦਾ ਨਹੀਂ ਹੁੰਦਾ, ਉਹ ਤਾਂ ਰੇਹ ਪਾਣੀ ਕਰਦਾ ਉਹਨੂੰ ਜਿਹੜਾ ਪੈਂਦਾ ਉਹਦੇ ਚ।
ਫਿਰ ਹੂੰ ਮਲਕੀਤ ਸਿੰਘ ਦੀ ਵੀਡੀਓ ਬਹੁਤ ਵਧੀਆ ਬਾਈ, ਘੋੜੀ ਦੀ ਵਾਲੀ ਉਹ ਜਿਹੜੀ, ਹਾਂ ਜਮਾਂ ਹੀ ਰਾਂਝਾ ਹੀ ਲੱਗਦਾ ਮਿਰਜ਼ਾ ਸੱਚੀ।
ਘੋੜੀ ਵਾਲੀ ਵਧੀਆ ਲੱਗੀ। ਰਾਂਝਾ ਨਹੀਂ ਮਿਰਜ਼ਾ।
ਐਂ ਦੇਖ ਲੈ ਘੋੜੀ ਵੀ ਆ ਕੇ ਉੱਕਣੀ ਤੇ ਐਂ ਖੜਾਉਂਦਾ, ਪਤਾ ਨੀ ਕਿਆ ਰੋਟੀ ਰੋਟੀ ਕਿਆ ਖੜਾਉਂਦਾ, ਉੱਕਣੇ ਖਾ ਲੈਂਦੀ ਐ।
ਹੂੰ
ਐ ਤਾਂ ਮੈਂ ਕਹਿੰਦਾ ਫਿਲਮਾਂ ਤੇ ਵੀ ਉੱਪਰ ਨੂੰ ਕਰਿਆ ਰੋਲ ਉਹਨੇ, ਦੇਖ ਲੈ ਤੂੰ।
ਤੈਂ ਦੇਖ ਲਈ?
ਹਾਂ ਮੈਂ ਤਾਂ ਦੇਖ ਲਈ ਪੰਦਰਾਂ ਵਾਰੀ ਉਹ।
ਬੱਲੇ, ਫੇਰ ਤਾਂ ਤੂੰ ਤਾਂ ਤਕੜਾ ਫੈਨ ਹੋ ਗਿਆ।
ਹਾਂ ਬਹੁਤ ਵਧੀਆ ਹੈ, ਜਿੰਨੀ ਤੂੰ ਕਹਿ ਦਵਾਂ।
ਹੂੰ ਤੇਰੀ ਵੀ ਬਣਾ ਦਈਏ ਹੋ।
ਗਾਣਾ ਵੀ ਵਧੀਆ ਲੱਗਿਆ ਹੋਇਆ। ਉਹ ਅਸੀਂ ਹੈ ਨਹੀਂ ਨਾ।
ਲੈ ਉਹ ਤੇਰੀ ਬਣਾ ਦਿੰਦੇ ਆ ਤਾਂ ਕਿਆ ਹੋ ਗਿਆ।
ਹਾਂ ਜਾਣੀ ਵਧੀਆ ਹੈ, ਬਹੁਤ ਵਧੀਆ ਲੱਗੀ ਉਹਦੀ ਵੀਡੀਓ, ਇੱਕ ਨੰਬਰ ਵੀਡੀਓ ਆ।
ਹੂੰ
ਇੱਕ ਨਾ ਫਿਲਮਾਂ ਵਾਲਿਆਂ ਦੀ ਵੀ ਨਹੀਂ ਹੈਗੀ ਉਹ ਜਿੱਕਣਾ ਉਹਨੇ ਬਣਾਈ ਹੋਈ ਹੈ ਚਾਦਰਾ ਚੂਦਰਾ ਆ ਗੱਗੇ ਨੇ ਬਣਾਈ ਆ ਉਹ, ਜਾਣੀ ਉਹ ਚਾਦਰਾ ਚੂਦਰਾ ਲਾ ਕੇ ਐਨ ਟੌਰ ਹੈ।
ਉਹਨੇ ਥੋੜੋ ਬਣਾਈ ਆ, ਇਹ ਬਣਾਈ ਗੱਗੇ ਨੇ ਆ। ਹਾਂ, ਗੱਗਾ ਗੱਗਾ ਡਾਇਰੈਕਟਰ ਆ, ਕੈਮਰਾਮੈਨ।
ਕੈਮਰਾ ਗੱਗੇ ਨੇ ਵੀ ਕਮਾਲ ਕਰੀ ਹੋਈ, ਗਾਣਾ ਵੀ ਐਨ ਲਾਇਆ ਹੋਇਆ ਇੱਕ ਨੰਬਰ।
ਗਾਣੇ ਕਰਕੇ ਤਾਂ ਬਣਾਇਆ ਸ਼ੂਟ ਉੱਕਣਾ ਹੀ।
ਹਾਂ ਗਾਣਾ ਵੀ ਦੇਖ ਲੈ ਕਿੱਥੇ ਦੇ ਕੱਢ ਕੇ ਕਿੱਕਣਾ ਕਰਿਆ, ਐਨ ਇੱਕ ਨੰਬਰ ਕਰਿਆ ਹੋਇਆ ਐ ਆ।
ਹੂੰ ਇਹਨੇ ਕਹਿੰਦਾ ਮੈਂ ਪੰਦਰਾਂ ਵਾਰੀ ਵੀਡੀਓ ਦੇਖ ਲਈ ਮਲਕੀਤ ਬਾਈ ਵਾਲੀ, ਜਿਹੜੀ ਚ ਉਹ ਬੱਕੀ 'ਤੇ ਬੈਠਾ ਹੈ ਹੈ
ਕਾਦੀ? ਹਾਂ,
ਘੋੜੀ ਪਰ
ਘੋੜੀ ਪਰ। ਮੈਨੂੰ ਲੱਗਦੀ ਇਹ ਮਿਰਜ਼ਾ ਬਾਂਡੇ ਨੂੰ ਫਿਰਦਾ, ਕਹਿੰਦਾ ਮੇਰਾ ਵੀ ਸ਼ੂਟ ਕਰ ਦੋ। ਮੈਂ ਭਾਈ ਤੇਰਾ ਵੀ ਕਰ ਦਿੰਦੇ ਆ, ਦੇਖ ਲਾ।
ਨਹੀਂ ਨਹੀਂ ਹੈ ਵਧੀਆ, ਬਹੁਤ ਵਧੀਆ ਬਣਾਈ ਹੋਈ ਹੈ।
ਇਹੋ ਜਿਹੇ ਚਾਰ ਪੰਜ ਇਕੱਠੇ ਕਰਕੇ ਐਨ ਵਧੀਆ ਬਣੂਗੇ ਯਾਰ।
ਹਾਂ
ਆਪਾਂ ਫਿਲਮ ਬਣਾਉਣ ਲੱਗ ਜਾਂਦੇ ਯਾਰ। ਹਾਂ, ਸੁੱਚਾ ਸੂਰਮਾ ਆਪਾਂ ਨੇ ਪਿੰਡ ਵਾਲੇ ਸੂਰਮੇ ਬਣਾ ਦੇਣੇ ਕੋਈ
ਪਿੰਡ ਵਾਲੇ ਯੂਟਿਊਬਰ ਹੈ।
ਹੋਰ।
ਹਾਂ,
ਵਧੀਆ ਲੱਗਦਾ ਵੈਸੇ, ਚਾਦਰੇ ਲਾਏ ਵੇ ਪੁਰਾਣੇ ਐ, ਵਧੀਆ ਲੱਗਦੀ।
ਬਹੁਤ ਪੁਰਾਣਾ ਚਾਦਰ ਆ ਪਾਇਆ ਹੋਇਆ ਉਹਦੇ
ਤੇ ਕਿੱਦਣ ਐ ਕਰਦੇ ਸਾਰੀ ਚਾਦਰੇ ਚੂਦਰੇ ਲਾ ਕੇ ਲਾਂਟੇ ਮਾਲ ਨੂੰ ਚੱਲਦੇ ਆ ਫਿਲਮ ਦੇਖਣ।
ਹਾਂ, ਉੱਪਰ ਦੇ ਕੈਂਠੇ ਪਵਾ ਦੇਣੇ, ਉਹ ਪੂਰਾ ਐਨ ਬਣਾ ਕੇ ਪਏ ਦੇਖੀ ਜਾਣ ਮੌਲ ਵਾਲੇ।
ਕੰਠ ਪਵਾ ਪੂ ਕੇ ਐਨ ਸਮਝ ਗਿਆ।
ਪੂਰਾ ਪੰਜਾਬੀ ਸੱਭਿਆਚਾਰ ਬਣਾ ਕੇ ਚੱਲਦੇ ਆ ਹੈ।
ਹਾਂ ਹੋਰ ਕੀ, ਬਣਾਓ ਇਹ ਜਿਹੀ ਚੀਜ਼ ਬਣਾਓ ਜਿੱਕਣਾ ਇਹਨੇ ਬਣਾਈ ਸੀ।
ਵਧੀਆ ਲੱਗਦੀ ਵੀਡੀਓ ਤਾਂ।
ਬਹੁਤ ਵਧੀਆ ਵੀਡੀਓ ਆ।
ਨਾ ਵੀਡੀਓ ਵਧੀਆ ਬਣਾਈ ਬਹੁਤ ਉਦਾਂ
ਹਾਂ ਇੱਕ ਨੰਬਰ
ਉਹਦੇ ਕਾਰਨ ਫਿਰ ਖੱਚਣਾ 'ਤੇ ਬੈਠ ਜੂਗੇ ਉਹਦੇ ਘੋੜੀਆਂ ਪਰ।
ਆ ਤਾਂ ਇਹਨੇ ਰਿਕਾਰਡ ਕਾਇਮ ਕਰਤਾ ਮਾਲਾਂ ਦਾ ਹੈ।
ਹੈ। ਮਲਕੀਤ ਬਾਈ ਆ, ਉਹੀ ਨਹੀਂ ਹੈਗਾ ਉਹ।
ਹਾਂ ਇਹਨੂੰ ਫਿਲਮ ਫਲਮ ਵੀ ਲੈਂਦੇ, ਇਹਨੂੰ ਕਹਿਣਾ ਵੀ ਚੱਲ
ਗਾਹਾਂ ਫਿਲਮ 'ਚ ਪਾ ਦੇਣਾ ਆਪਾਂ ਨੇ ਕਿਸੇ 'ਚ।
ਆ ਸੁੱਚੇ ਸੂਰਮੇ ਵਾਲੀ ਜੇ ਲੈ ਲੈਣਾ ਤਾਂ ਗੱਲ
ਹਾਂ, ਹੋਰ ਕਿਆ, ਚਾਦਰਾ ਲਾਇਆ ਵਾ ਤਾਂ ਘੋੜੀ ਹੈਗੀ ਠੀਕ ਸਭ ਕੁਝ।
ਸੁੱਚੇ ਨਾਲ ਸੁੱਚੇ ਨਾਲ ਜਿੰਨੀ ਐਕਟਿੰਗ ਦੇ ਨੇ ਕਰੇ ਲੈਣੀ ਸੀ।
ਲੈ ਕਰਦਾ ਵੀ ਐ ਨਾ ਨਹੀਂ ਜਾਂਦਾ ਫੜੀਆਂ ਟੌਰ ਨਾਲ ਰੇਤੇ ਦੇ ਵਿੱਚ।
ਆਹ ਮੈਂ ਦੇਖੀ ਨੀ ਇੰਸਟਾਗ੍ਰਾਮ 'ਤੇ ਪਾਈ ਵੀ
ਹੂੰ
ਬਹੁਤ ਵਧੀਆ ਚੀਜ਼ ਉਹ ਆ।
ਕਿਹਦਾ ਕਰ ਦਿੰਨੇ ਭਾਈ।
ਇਹ ਚੀਜ਼ਾਂ ਚਾਹੀਦੀਆਂ ਜਿਹੜਾ ਹੁਣ ਤਾਂ ਕੋ ਹੈ ਟਾਂਗੀਆਂ ਟੁੰਗੀਆਂ ਨੜਾਉਂਦੇ ਆ ਹੈਨੀ ਨਾ ਉਹ ਗੱਲ ਕਰਦਾ ਹੈ।
ਹਾਂ, ਟਾਂਗੇ ਨਾਲ ਢਾ ਲੈ। ਹਾਂ, ਪੁੱਠੇ ਕਰਕੇ ਸਿੱਟਦੇ ਆ ਉਹ,
ਨਾ ਨਾ ਮੇਰੀ ਗੱਲ ਸੁਣ ਲਾ, ਉਹ ਬੈਠੇ ਦੂਈ ਪਰ ਗਿਆ, ਉਹਦਾ ਨਾਮ ਸਾਹਿਬਾ ਏ, ਉਹ ਸਾਹਿਬਾ ਪਰੇ ਬੈਠ ਗਿਆ।
ਹਾਂ ਹਾਂ ਹਾਂ
ਜੇ ਕਿਤੇ ਤੈਨੂੰ ਹੀਰੇ 'ਤੇ ਬਿਠਾ ਦਿੰਦੇ, ਤੈਨੂੰ ਸਾਰੀ ਨਦੀ ਘੁਮਾ ਦੇਣੀ ਤੂੰ ਨੇ।
ਹਾਂ
ਰੁਕਣਾ ਨਹੀਂ ਤਾਂ
ਉਹਨੇ ਕੋਈ ਨਹੀਂ ਤਾਂ ਰੋਕਣਾ।
ਉਹੀ ਗੱਲ ਆ।
ਚੱਲ ਕਿਤੇ ਤਾਂ ਰੁਕਦੀ ਤਾਂ ਤੋਂ ਟੁੱਟ ਕੇ ਹੈਂ
ਹਾਂ ਉਹ ਲੈ, ਜੇ ਊਂ ਦੀ ਲੱਤ ਘੜੀਸ ਲੈ ਦੀ ਰਕਾਬ ਚ ਫਸਾ ਕੇ ਫਿਰ ਦੇਖਦਾ ਕਿੱਥੇ ਗੇੜੇ ਦੇਣੇ ਤੇ ਫਿਰਨੇ ਤੇ। ਉਹਦਾ ਸਾਹਿਬਾ ਹੀ ਸਾਊ ਆ।
ਹੌਲੀ ਹੌਲੀ ਜੇ ਮੇਰੇ ਹਿਸਾਬ ਨਾਲ ਡੀਜ਼ਲ ਪੈਟਰੋਲ ਖਤਮ ਹੋ ਜਾਣ, ਆਪਾਂ ਨੂੰ ਘੋੜੀਆਂ ਰੱਖਣੀਆਂ ਪੈਣੀਆਂ।
ਤਾਂ ਹੀ ਹੌਲੀ ਹੌਲੀ
ਹੋਰ ਕਿਆ,
ਵੀ ਇਹਦਾ ਮਤਲਬ ਸਾਹਿਬ ਜੋਤ ਨੇ ਤਾਂ ਹੀ ਰੱਖ ਲੀਆਂ ਦੋ।
ਵਧੀਆ ਬਾਈ, ਰੱਖਣੀ ਚਾਹੀਦੀ ਕਦੀ ਤਾਂ।
ਕਹਿੰਦਾ ਮੈਨੂੰ ਛੱਟਾ ਨਹੀਂ ਆਉਂਦਾ ਹੈਗਾ, ਦੱਸ
ਚਾ ਤੂੰ ਦੇ ਦੇ ਸੀ
ਲੈ। ਕਹਿੰਦਾ ਆਹ ਖਰਾਬੇ ਲੱਗਦੀ ਮੈਨੂੰ, ਮੈਂ ਕਿਹਾ ਦਵਾਈ ਲਾਈ ਵੀ ਆ ਇਹਨੂੰ।
ਉਹੀ ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਜਿਹੜਾ ਪਾਲਸ ਜੀ ਮਾਰੀ ਹੁੰਦੀ ਸੀ।
ਕਹਿੰਦਾ ਮੈਨੂੰ ਖਰਾਬ ਲੱਗਦੀ ਆ,
ਤੂੰ ਉਹਨੂੰ ਖਾ ਕੇ ਦੇਖਣ ਲੱਗੇ।
ਉਹ ਨਹੀਂ, ਮੈਂ ਤਾਂ ਊਂ ਦੇਖਦਾ ਦਵਾਈ ਲਾਈ ਵੀ
ਦਵਾਈ ਹੁੰਦੀ ਆ।
ਕਿਹੜਾ ਕੋਟ ਚੱਲ ਵੀ ਉਹ ਕਰਿਆ ਵਾ।
ਹੂੰ ਦੋ ਹਿੱਸੇ ਬਣਾ ਲਾ, ਦੋ ਗਿਆਰਿਆਂ ਚ ਦੋਵਾਂ ਚ ਇੱਕ ਇੱਕ ਚ ਦੇ ਦੇ ਬਸ ਅੱਧ ਕਰਕੇ।
ਤਿੰਨ ਬਣਾਉਣੇ ਪੈਣੇ
ਬਰਸੀਨ ਉਹੀ ਆ,
ਤਿੰਨ ਕਾਤੇ?
ਹੋਰ
ਸਾਫ ਹੀ ਕਰਿਆ ਵਾ ਹੁੰਦਾ ਬਰਸੀਨ।
ਹਾਂ ਤਿੰਨ ਕਾਤੇ?
ਉਹ
ਤਿੰਨ ਕਹਿ ਰਹੇ ਨੇ।
ਦੋ ਇਹ ਆ, ਪਰਲਾ ਵੀ ਇੱਕੇ ਮੰਨ, ਇੱਕ ਤੇ ਥੋੜਾ ਥੋੜਾ ਜਿਹਾ ਜ਼ਿਆਦਾ ਹੋਊਗਾ ਬਸ, ਇੰਨਾ ਨਹੀਂ ਜ਼ਿਆਦਾ ਹੈਗਾ ਮਿੱਠੂ।
ਉਹ ਬੜਾ ਵੀ ਕਿਆਰਾ ਖਾਸਾ ਨਹੀਂ, ਖਾਸਾ ਬੜਾ ਕਿਆਰਾ।
ਹੂੰ ਉਧਰ ਜ਼ਿਆਦਾ ਪਾ ਦੇ।
ਜ਼ਿਆਦਾ ਪਾ ਦਿੰਦੇ ਆ
ਹੋਰ ਆਇਆ ਰਾਤ ਵਾਲੇ ਥੋੜੀ ਜਿਹਾ
ਬਸ।
ਮੈਂ ਮੈਨੂੰ ਦੇਣਾ ਪੈਣਾ ਪੰਮਾ ਦਾ ਹੋਊਗਾ ਇਹ ਦੇ ਪੰਮੇ ਚ ਉਹ ਇਹਦਾ ਬਰੀਕ ਜਿਹਾ ਨਹੀਂ
ਲੈ ਉਹਨੂੰ ਕਾਹਤੇ ਨਹੀਂ ਆਉਂਦਾ ਛਿੱਟਾ ਯਾਰ? ਹੱਦ ਹੋ ਗਈ, ਸਿੱਖੀ ਵੀ ਨਾ ਮੇਰੇ ਤੇ ਬੜਾ ਦੱਸ, ਛਿੱਟਾ ਨਹੀਂ ਦੇਣਾ ਚਾਹੁੰਦਾ।
ਇਹਨੇ ਆਏ ਆ ਵੀ ਜੇ ਨਹੀਂ ਜੰਮਿਆ ਤੇਰੇ ਗਲ ਤਾਂ ਪਾ ਦੂਗਾ।
ਉਹ ਨਹੀਂ ਜੰਮਣੇ ਦਾ ਨਹੀਂ ਕੋਈ ਗਾਇ ਦਾ, ਗਿਰਨਾ ਦਾ ਖੇਤ ਵਿੱਚ ਆ।
ਹਾਂ, ਹੋਰ ਗੱਲ ਫਿਰ ਇੱਕ ਦੋ ਢੇਰੀ ਲਾ ਦਿੰਦਾ।
ਪਾਣੀ ਮੂਹਰੇ ਜਦ ਨੱਕਾ ਉਹ ਕਰਿਆ ਤਾਂ ਜਦੇ ਮੂਹਰੇ ਢੇਰੀ ਲਾ ਦੇਣਾ।
ਮੂਰੇ ਢੇਰੀ ਲਾ ਦੇਣਾ, ਆਪੇ ਹਟ ਕੇ ਚਲੇ ਜਾਣਾ ਤਾਂ।
ਹੋਰ ਹਾਂ, ਚਲੇ ਜਾਣਾ ਇੱਥੇ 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 ਜੰਮਿਆ ਹੁਣ ਦਾ।
ਅਹ ਮਿੱਠੂ ਨੇ ਕਿ ਸਿੱਖੂਗਾ ਹੀ ਨਹੀਂ ਹੁਣ ਛਿੱਟਾ ਦੇਣਾ ਮੈਨੂੰ, ਤੂੰ ਐਂ ਦੱਸ।
ਹੁਣ ਵੱਧ ਪਾ ਲਿਆ। ਉਹ ਛਿੱਟਾ ਦੇਣ ਨੂੰ ਕਿ ਯਾਰ, ਜੇ ਤਾਂ ਜੰਮਿਆ ਆਇਆ ਤਾਂ ਇਹਨੇ
ਆਉਣਾ ਨਹੀਂ ਤੈਨੂੰ,
ਇਹ ਚ ਜ਼ਿਆਦਾ ਪਾ ਦੀ ਥੋੜਾ ਜਿਹਾ ਪਰਲੇ ਕਿਆਰੇ ਵਾਸਤੇ।
ਕਹਿਣਾ ਠੀਕ ਆ, ਜੇ ਜੇ ਨਹੀਂ ਜੰਮਿਆ ਇਹਨੇ ਕਹਿਣਾ
ਮੈਂ ਹੀ ਦੇ ਦੇਣਾ ਨਾ ਰਹਿਣ।
ਉਹ ਇਹਨੂੰ ਦੇਣ ਦੇ ਇੱਕ ਚ ਇੱਕ ਚ ਮੈਂ ਦੇ ਦਿੰਦਾ।
ਨਹੀਂ ਦੇ ਦੇ ਯਾਰ, ਰਹਿਣ ਦੇ।
ਸਿੱਖ ਲੈ ਮਿੱਠੂ।
ਉਹ ਇਹਨੇ ਗਲ ਪੈ ਜਾਣਾ ਮੇਰੇ, ਨਹੀਂ ਜੰਮਿਆ।
ਉਹ ਗਾੜ ਨੂੰ ਕਿਹਾ ਉੱਥੇ, ਇਹਨੂੰ ਕਿਹਾ
ਵਾਹ ਬਾਬਾ, ਤੂੰ ਆਪੇ ਦੇ ਦੇ ਬਾਬਾ।
ਲੈ
ਬਰੀਕ ਬਰੀਕ ਦੇਣਾ।
ਨਹੀਂ ਨਹੀਂ, ਆਪੇ ਦੇ ਦੇ।
ਨਹੀਂ ਜੰਮਿਆ ਨਾ ਸਹੀ ਤਾਂ ਕਿਆ ਹੋ ਗਿਆ?
ਫਿਰ ਆਪਣੇ ਆਪੇ ਆਪਾਂ ਨੂੰ ਕਹੂਗਾ ਤਾਂ ਨਹੀਂ।
ਇਹ ਤਾਂ ਹੈ। ਜਗਣਾ ਮਲਕੀ ਸੀ ਮੈਨੂੰ ਬਾਰ-ਬਾਰ ਮੋਟਰ ਦਿਖਾਈ ਜਾਵੇ ਪਾਣੀ ਲਾਵਾਂ ਨਾ ਲਾਵਾਂ।
ਹਾਂ,
ਮੈਂ ਕਿਹਾ ਪਾਣੀ ਲਾਉਣਾ ਨਾ ਲਾਉਣਾ ਤਾਂ ਜ਼ਿੰਮੇਵਾਰੀ ਤੇਰੀ ਹੈ, ਤੇਰਾ ਖੇਤ ਹੈ, ਤੈਨੂੰ ਪਤਾ ਹੋਊ। ਕਹਿੰਦਾ ਤੇਰੇ ਗਲ ਤਾਂ ਪੈ ਜੂਗਾ ਅਰਸ਼ ਵੀ ਹੋਰ ਨਹੀਂ ਏ।
ਉਹੀ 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 ਗੱਲ ਆ।
ਮੈਂ ਤੂੰ ਸਿੱਧੀ ਗੱਲ ਦੱਸ ਵੀ ਮੇਰੇ ਗਲ ਪਾਉਣਾ ਉਹ।
ਹਾਂ, ਹੁਣ ਆਏ ਆ, ਜੰਮੇ ਨਾ ਜੰਮੇ ਸਾਡੇ ਗਲ ਤਾਂ ਨਹੀਂ ਪਊਗਾ।
ਉਹ ਜੰਮਣੇ ਦੀ ਨਹੀਂ ਗੱਲ ਹੁੰਦੀ ਹੁੰਦੀ, ਮੇਰਾ ਉਹ ਮਹਾ ਕਾਹਨੂੰ ਲਿਬੜਨਾ ਹੁਣ।
ਲੈ
ਲਿਬੜਨੇ ਮੈਂ ਲੱਤਾਂ ਹੀ ਲਿਬੜਨੀਆਂ।
ਆਹ ਲੈ ਉਹ ਪਰਲੇ ਘਰੇ ਚ ਵੱਧ ਪਾ ਦੇ।
ਹੋਰ ਕਰ ਦਿੰਦਾ ਉਰਲੇ ਪਹਿਲਾਂ ਉਰਲੇ ਨੂੰ ਦੇ ਦੇਣਾ
ਆਹੋ, ਪਰਲੇ ਜੋ ਵੀ ਕੱਢਿਆ ਆ, ਕਿੱਧਰਲੇ ਦੇ
ਚੱਲ
ਇਹਦੇ ਵਿੱਚ ਸਪਨਾ
ਹੌਲੀ ਤੁਰ, ਤੂੰ ਤਾਂ ਐਂ ਲੱਗਦਾ ਵੀ ਹੁਣੀ ਪਰਾਂ ਲੰਘ ਜੂ। ਲੈ
ਆਹੀ ਹੈ, ਆਪਣੇ ਗਲ ਤਾਂ ਨਹੀਂ ਪਊਗਾ ਹੁਣ, ਆਪਣੇ ਗਲ ਪੰਗਾ ਤਾਂ ਨਹੀਂ ਪਊਗਾ। ਆਪਣਾ ਆਪੇ ਦੇਈ ਜਾਵੇ, ਠੀਕ ਨੀ?
ਨਾ ਇਹੀ ਤਾਂ ਚੱਕਰ ਆ।
ਇਹਨੇ ਜੇ ਮਾੜਾ ਮੋਟਾ ਕਿਤੇ ਵੱਧ ਘੱਟ ਜੰਮ ਗਿਆ, ਆਪਣਾ ਖਹਿੜਾ ਥੋੜੀ ਛੱਡਣਾ।
ਬਾਅਦ ਕੇ ਜਨਾ ਦੇ ਇਕੱਠਾ ਕੀ ਤੇ ਇੱਕ ਜਗ੍ਹਾ ਮੁੱਠੀ।
ਹਾਂ, ਹੁਣ ਐ ਤਾਂ ਹੈ ਵੀ ਕਹਿ ਤਾਂ ਦਊਂਗੇ ਭਾਈ ਆਪੇ ਦਿੱਤਾ।
ਲਓ ਜੀ ਪਾਣੀ ਚਲਾਤੀ ਮੋਟਰ ਆਪਾਂ ਨੇ ਵੀ ਗੰਨੇ ਨੂੰ। ਮੈਂ ਕਿਹਾ ਭਰ ਜੂੰਗਾ ਕਿਉਂਕਿ ਗਰਮੀ ਬਹੁਤ ਆ। ਮੀਂਹ ਤਾਂ ਹੁਣ ਚਲੋ ਪਵੇ ਵੀ ਨਾ ਵਧੀਆ, ਜੇ ਸੁੱਕਾ ਹੀ ਲੰਘ ਜਾਵੇ, ਕਿਉਂਕਿ ਧਾਨ ਸਭ ਦੇ ਪੱਕੇ ਆਪਣੇ ਵੀ ਆ। ਉਹ ਛੱਬੀ ਨੂੰ ਤਾਂ ਪਾਣੀ ਲਾਉਣਾ ਨਹੀਂ, ਹੇਠਾਂ ਗਿੱਲਾ ਹੀ ਤਾਂ ਇਹਨੂੰ ਲਾਤਾ ਤਾਂ ਚਾਰ ਪੰਜ ਦਿਨ ਹੋ ਗਏ। ਮੈਂ ਕਿਹਾ ਵੀ ਉਹ ਗੰਨੇ ਨੂੰ ਵੀ ਲਾ ਦਈਏ ਜਿਹੜਾ ਸਾਰਾ ਹੈਗਾ ਇੱਕ ਇੱਕ ਵਾਰੀ ਪਾਣੀ, ਤੇ ਦਸ ਪੰਦਰਾਂ ਦਿਨ ਲੰਘ ਜੂਗੇ। ਇਹਦੇ ਕਰਕੇ ਚਲਾਤੀ ਹੁਣ ਗੰਨੇ ਚ ਨੂੰ ਵੀ ਮੋਟਰ। ਆਏ ਆ ਵੀ ਹੁਣ ਭਰ ਜੂੰਗਾ, ਲਾਈਟ ਸੋਹਣੀ ਆਉਂਦੀ ਆ। ਕਿਆ ਪਤਾ ਪਹਿਲੀ ਤਰੀਕ ਤੇ ਬਾਅਦ ਇਹਨਾਂ ਨੇ ਖਬਰੇ ਚਾਰ ਘੰਟੇ ਹੀ ਕਰ ਦੇਣੀ, ਪਹਿਲੀ ਤੱਕ ਤਾਂ ਹੁਣ ਅੱਠ ਘੰਟੇ ਹੈਗੀ ਆ। ਮੈਂ ਕਿਹਾ ਵੀ ਜਿਹੜਾ ਹੈਗਾ ਇਹਨੂੰ ਸਾਰੇ ਨੂੰ ਪਾਣੀ ਲਾ ਦਈਏ ਇੱਕ ਇੱਕ। ਬਾਕੀ ਦੇਖਦੇ ਆ ਕਿੰਨਾ ਕੁ ਭਰ ਗਿਆ, ਅਜੇ ਘੰਟਾ ਕੁ ਹੋਇਆ ਤਾਂ ਚਲਾਈ ਨੂੰ। ਚਲੋ ਇਹ ਅਠਾਸੀ ਆ ਜੀ, ਇਹ ਕਣਕ ਵਾਲਾ ਏ ਜਿਹੜਾ ਆਪਾਂ ਕਣਕ ਬੀਜੀ ਵੀ ਤੀ। ਇਹ ਇੱਧਰਲੀ ਸਾਈਡ ਮੋਢਾ ਏ ਜਿਹੜਾ ਮੋਢਾ ਰੱਖਿਆ ਵਾ ਤਾਂ ਇਹ ਕਣਕ 'ਚ ਬੀਜਿਆ ਤਾਂ ਜਿਹੜਾ ਉਹ ਗੰਨਾ ਏ। ਵਧੀਆ ਹੋਇਆ ਏ, ਸੋਹਣਾ ਠੀਕ ਹੈ। ਚਲੋ ਨਾਲੇ ਬੂਟੇ ਵਧੀਆ ਹੋਇਆ ਇਹ ਵਿੱਚ। ਚਲੋ ਠੀਕ ਹੈ ਜੀ, ਚੱਲਦੇ ਆ ਫਿਰ।
ਮਲਕੀਤ ਬਾਈ ਨੂੰ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ?
ਵਾ ਠੀਕ ਹੈ।
ਅੱਜ ਕਿੱਧਰ ਆ ਗਏ ਕੀੜੀਆਂ ਦੇ ਘਰ ਨਰੈਣ?
ਵਾਹ ਇੱਧਰ ਮੈਂ ਆਇਆ ਤਾਂ ਰੇਤੇ ਵਾਲੇ ਖੇਤ ਕਿੰਨੀ।
ਹਾਂ।
ਮੈਂ ਦੇਖਾ ਪਾਣੀ ਪੂਣੀ ਛੱਡੀਏ ਬੂਟਿਆਂ ਨੂੰ।
ਹੂੰ।
ਇੱਧਰ ਤੇਰਾ ਮੋਟਰਸਾਈਕਲ ਦੇਖ ਗਿਆ ਮੈਨੂੰ, ਮੈਂ ਇੱਧਰ ਨੂੰ ਮੁੜਿਆ ਆ।
ਹੂੰ।
ਹੋਰ ਕਿਆ, ਇੱਥੇ ਕਿਹੜੇ ਸਿਗਨਲ ਦੇਣਾ, ਜਿੱਧਰ ਜੀ ਕਰਦਾ ਮੁੜਿਆ ਵੀ ਗੱਡੀ ਰੇਲ ਗੱਡੀ ਵਿੱਚ ਲਹਿਰ ਖਾਲੀ ਤਾਂ ਹੀ ਜਾਣਾ।
ਕਿਆ ਕਹਿੰਦੀ ਛੱਬੀ?
ਹੈ ਛੱਬੀ ਤੇਰੀ ਲੋਟ ਹੈ। ਛੱਬੀ ਮੇਰੇ ਕੋਲ ਕੋਈ ਗੱਲ ਹੈਗੀ, ਛੱਬੀ ਸਾਹਿਬ ਬੀਜਾਂ ਨਾਲੋਂ ਠੀਕ ਹੀ ਹੈ ਵੈਸੇ।
ਹੂੰ।
ਠੀਕ ਹੈ ਛੱਬੀ ਆ।
ਮੇਰੇ ਨਹੀਂ ਡੋਡੀ ਹੈਗੀ।
ਡੂਡੀ ਹੈ ਨਹੀਂ ਜਮੀ। ਆਹ ਆਹ ਭੋਲੂ ਆ।
ਨਾ ਦੋ ਭੋਲੂ ਦੇ ਵੀ ਛੱਬੀ ਆ। ਹਾਂ।
ਅੰਬੀ ਕਿਸੇ ਹੋਰ ਨੂੰ ਨਹੀਂ ਖਿਲਾਉਂਦੇ ਸਾਲੇ, ਡੋਲਾਂ ਪਰ ਆਪੇ ਚੂਪ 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 ਕੇ ਸਿੱਟੀ ਜਾਂਦੇ ਅੰਬ, ਡੋਲਾਂ ਪਰ ਵੀ ਜੰਮੇ ਪਏ ਇਹਨਾਂ ਦੇ। ਉਹਨੂੰ ਨਹੀਂ ਦੇਣੀ ਇਹਨਾਂ ਨੇ ਅੰਬੀ ਚੂਪਣ।
ਪਾਣੀ ਰੇਤਾ ਲਾਈਏ ਕਿ ਨਾ?
ਪਾਣੀ ਨਹੀਂ ਇਹਨੂੰ।
ਹੂੰ।
ਮੈਂ ਤਾਂ ਕਹਿੰਦਾ ਰਹਿਣ ਦੇ ਪੰਮੇ।
ਮੈਂ ਲਾਤਾ ਤਾਂ ਪਰਸੋਂ ਲਾਇਆ ਤਾ ਹਲੇ।
ਬਸ ਫਿਰ ਮੈਂ ਤਾਂ ਹੀ ਕਹਿੰਦਾ ਵੀ ਰਹਿਣ ਦੇ।
ਹਜੇ ਪਰਸੋਂ ਲਾਇਆ ਤਾ ਦੇਖ ਲੈ।
ਦੇਖ ਲੈ ਧੂਕਾ ਪਿਆ ਹੈ ਨਾ, ਤੇ ਫੇਰ ਮੇਰੇ ਦੇਖਦਾ ਮੈਨੂੰ ਵੀ ਇਹ ਸਹੀ ਕਹਿੰਦਾ ਗਲਤ ਕਹਿੰਦਾ।
ਹਾਂ। ਭੋਲੂ ਨੇ ਕੱਲ ਲਾਇਆ।
ਬਸ ਫਿਰ ਭੋਲੂ ਦਾ ਹੁਣ ਇਹਦੇ ਪੈ- ਤੇਰੇ ਆਹੀ ਦੇ ਪੈਰ ਦੱਬਦਾ, ਤੇਰੇ ਹਟ ਗਿਆ ਦੱਬਣ ਦੇ, ਇੱਕ ਦਿਨ ਦਾ ਫਰਕ ਉਹੀ।
ਹਾਂ ਦੇ ਲਾ, ਉਹ ਜਿੱਥੇ ਤੱਕ ਤੈਨੂੰ ਹਰੀ ਦਿਖਦੀ ਆ ਇਹ, ਉਹ ਗਾਹਾਂ ਪੀਲੀ ਨਹੀਂ ਦਿਖਦੀ, ਉਹਰਾ ਹਰੀ ਦਿਖਦੀ ਆ।
ਹਾਂ ਹਾਂ ਹਾਂ।
ਜਿੱਥੇ ਤੱਕ ਇਹ ਹਰੀ ਆ ਇੱਧਰ ਨੂੰ ਆਹ ਇਹ ਸਾਰੇ ਚ ਬਰਸੀਨ ਤਾਂ
ਹਾਂ। ਅੱਛਾ
ਦੇਖ ਲੈ।
ਇੱਧਰ ਤੂੰ ਕਿੱਥੇ ਚੱਲ ਗਈ ਬੱਟ ਤੇਰੀ ਹੁਣ? ਉਹ ਪੀਲੇ ਥਾਈ ਜਿਹੜੀ ਆਹੀ ਹੈ, ਗਾਹਾਂ ਭਾਈ ਰਹੀ ਹੈ।
ਉਹ ਤੱਕ ਆ, ਹਾਂ ਉੱਥੇ ਤੱਕ ਆ, ਇੱਥੇ ਤੱਕ ਆ, ਗਾਹਾਂ ਭੋਲੂ ਆ ਫਿਰ।
ਅੱਛਾ ਭੋਲੂ ਆ ਗਿਆ।
ਹੂੰ ਹੁਣ ਤੂੰ ਦੇਖ ਲੈ ਵੀ ਬਰਸੀਨ ਦਾ ਇੰਨਾ ਫਰਕ ਆ।
ਹੂੰ
ਖੇਤ ਇੰਨਾ ਤਕੜਾ ਹੁੰਦਾ ਬਰਸੀਨ ਵਾਲਾ, ਹਰਿਆ ਹੀ ਮਾਰਦੀ ਉੱਥੇ ਤੱਕ ਹਲੇ ਵੀ, ਗਾਹਾਂ ਪੱਕ ਗਈ।
ਠੀਕ ਹੈ। ਅੱਛਾ ਇੱਥੇ ਤੇ ਆਏ ਭੋਲੂ ਨਹੀਂ ਆਏ ਘੁੰਮ ਗਏ ਇੱਥੇ ਤੇ ਤੂੰ ਆਹ ਆ ਗਿਆ ਏ।
ਹਾਂ ਉੱਪਰ ਨੂੰ ਭੋਲੂ ਐ ਘੁੰਮ ਗਏ। ਇੱਧਰ ਨੂੰ ਮੈਂ ਉਹ ਸਿਰੇ ਤੱਕ ਲੰਘ ਗਿਆ, ਉਹ ਬੂਟਿਆਂ ਵਾਲੇ ਆਪਣੇ ਉੱਧਰ।
ਆ ਵੀ ਚੱਕ ਦੇ ਸਾਲਾ ਬਿੰਗ ਬਾਜਾ ਹੋਰ ਥੋੜਾ ਜਿਹਾ, ਪਰ ਇਹ ਤਾਂ ਤੇ ਤੂੰ ਹੀ ਲੱਗਦਾ ਪਰ ਆ ਤਾਂ ਚੱਕੀ ਹੋ ਗਿਆ ਤੇਰੀ ਤਾਂ ਲਾਈਨ ਸਿੱਧੀ ਹੋ ਗਈ ਸਮਝਾ।
ਚੱਕ ਨਹੀਂ ਤਾਂ ਹੋਣਾ ਕਿਸੇ ਤਰ੍ਹਾਂ। ਕਿਹੜਾ ਆ ਤਾਂ ਮੇਰਾ ਹੀ ਆ, ਮੈਂ ਬੂਟਿਆਂ ਕਰਕੇ ਕਰਿਆ ਵਾ। ਇਹ ਤਾਰਾਂ ਕਰਕੇ, ਹਾਂ ਸਿੱਧੀ ਲਾਈਨਾਂ ਤਾਂ, ਇਹ ਤਾਰਾਂ ਕਰਕੇ ਪੰਗਾ ਪਾਇਆ ਵਾ ਮੈਂ।
ਹਾਂ ਨਾ ਨਾ ਠੀਕ ਉਹਨਾਂ ਉਹ ਵੀ ਠੀਕ ਆ, ਮੈਂ ਤਾਂ ਲਾਈਨ ਕਹਿੰਦਾ ਲਾਈਨ ਤੇਰੀ ਸਿੱਧੀ ਹੋ ਪਈ ਨੂੰ। ਆਹ ਇੱਧਰ ਇੱਧਰ ਇਹ ਹੋ ਗਏ, ਇੱਧਰ ਤੂੰ ਹੋ ਗਿਆ ਬਸ।
ਨਾ ਲਾਈਨ ਤਾਂ ਸਿੱਧੀ ਆ ਸਾਡੀ ਬਿੰਗੀ। ਹਾਂ ਇੱਧਰ ਹਾਂ ਬਿੰਗੀ ਨਹੀਂ ਹੈਗੀ ਲਾਈਨ, ਲਾਈਨ ਸਿੱਧੀ ਆ।
ਠੀਕ ਹੈ। ਉਹ ਨਾ ਬੂਟੇ ਮੈਂ ਕਿ ਲਾਇਆ ਪਤਾ ਹੁਣ ਖਾਲੀ।
ਖਾਲੀ
ਬਸ ਠੀਕ ਹੈ।
ਕੱਖ ਜੰਮਿਆ ਵਾ।
ਨਾ ਠੀਕ ਹੈ, ਉਹ ਖਾਲੀ ਹੋ ਰਹਿਣਾ ਤਾਂ ਹੁਣ।
ਪਹਿਲਾਂ ਸਪਰੇਅ ਕਰਤੀ ਦੀ ਇੱਕ,
ਕੱਖ ਕੰਡਾ ਕਹੇ ਤਾਂ ਦਿੰਦੇ ਆ, ਕੱਖ ਕੰਡਾ ਬੂਟਿਆਂ ਨੂੰ ਵੱਢਣਾ ਬਹੁਤ ਔਖਾ ਹੈ, ਮਾੜਾ ਰਹਿੰਦਾ ਹੈ।
ਉਹ ਤਾਂ ਇਹ ਮਾੜਾ ਹੁਣ ਮੈਂ ਵੜਦਾ ਤਾਂ ਹੈਗਾ ਪਰ ਮਰਿਆ ਨਹੀਂ ਹੈਗਾ ਉਹ, ਇੱਕ ਹੋਇਆ ਆ ਮੀਂਹ ਨਾ ਪੈਣੇ ਕਰਕੇ ਕਣ ਤੋਂ ਆਉਂਦੀ ਆ।
ਹਾਂ ਹੂੰ ਕਾਣ ਤਾਂ ਆਉਂਦੀ ਨੂੰ ਨਹੀਂ ਵੱਢਣੇ ਨੂੰ। ਆਹੋ ਫਿਰ ਜੇ ਹਵਾ ਵੱਜ ਗਈ ਮਾੜੀ ਵੀ ਬੂਟਿਆਂ ਮਾ ਸਾਲਾ ਜਦੇ ਗਿਰ ਜਾਂਦਾ ਇਹ।
ਅਠਾਸੀ ਕਿੰਨਾ ਵਧੀਆ।
ਅਠਾਸੀ ਵਧੀਆ ਤੇਰਾ ਇਹ ਬੂਟੇ ਮੈਂ ਅਠਾਸੀ ਹੋ ਸਾਰਾ ਹੈ।
ਹੂੰ।
ਇਹਦਾ ਫਿਰ ਸਮਝ ਲੈ ਟਾਲ ਵਾਲਾ ਜਾਂ ਮਿੱਲ ਵਾਲਾ ਤਾਂ ਮਿੱਲੋਂ ਮੈਂ ਜਾ ਸਕਦਾ, ਖੀਰ ਮਾ ਜਾਂਦਾ।
ਨਾ ਐਤਕੀ ਮੈਂ ਮੇਲੇ 'ਚ ਲੈ ਗਿਆ ਤਾਂ।
ਆ ਫਿਰ ਖੀਰ ਮਾ ਗਿਆ ਨਾ।
ਹਾਂ ਇੱਕ ਪਰਚੀ ਐਤਕੀ ਕਰਾਈ ਵੀ ਆ।
ਆਹੋ ਵੀ ਠੀਕ ਆ ਫਿਰ।
ਲੋਟ ਲੱਗਿਆ ਮੇਲੇ 'ਚ ਲੈ ਜਾਣਾ, ਨਹੀਂ ਫਿਰ ਅਠਾਰਾਂ ਦਾ ਹੈਗਾ ਹੀ ਆ।
ਹਾਂ ਜਿੱਦਾਂ ਲੋਟ ਆ ਗਿਆ
ਜਿੱਧਰ ਨੂੰ ਲੋਟ ਨਹੀਂ ਅਠਾਰਾਂ ਦਾ ਹੈਗਾ ਹੀ ਆ ਮਿੱਲ ਵਾਸਤੇ।
ਠੀਕ ਹੈ।
ਆਏ ਆ ਵੀ ਅਠਾਸੀ ਅਠਾਰਾਂ ਅਠਾਸੀ ਨਹੀਂ ਜਾਣਾ, ਅਠਾਸੀ ਅਠਾਰਾਂ ਚਲੇ ਜਾਣਾ।
ਹੂੰ ਆਹ
ਭੋਲੂ ਵਾਲੇ ਨੂੰ ਬਿਮਾਰੀ ਪੈ ਗਈ ਥੋੜੀ ਜੀ।
ਆਹ ਮੋਟਰ ਬੈਠੇ ਸਾਡੇ ਗੰਨੇ ਵਾਲੇ ਭਈਏ।
ਉਹ ਸਾਹਮਣੇ ਦਿੱਲੀ ਵਾਲੀ ਮੋਟਰ ਪਰ, ਦਿੱਲੀ ਦੇ ਧਾਂ ਦੇ ਕਿੰਨੇ ਬੜੇ ਹੋਏ ਵੇ ਵਿੱਚ
ਇਹ ਵੱਡੇ ਵੱਡੇ ਕਦ ਨਹੀਂ ਨੇ, ਇਹਦੇ ਰਹਿਣੇ ਨਹੀਂ ਚਾਹੀਦੇ ਦਿੱਲੀ ਦੇ ਤਾਂ ਇਹ।
ਹੈਂ, ਵਿੱਚੇ ਜੰਮੇ ਵੇ ਆ।
ਨਾ ਜੰਮੇ ਵੇ ਤਾਂ ਹੈਗੇ ਆ, ਡੰਗਰਾਂ ਨੂੰ ਜਿਹੜੇ ਵੱਢਣੇ ਚਾਹੀਦੇ ਡੰਗਰਾਂ ਨੂੰ ਜਿਹੜੇ ਹੈਗੇ ਮਾੜੇ ਮੋਟੇ
ਨਾ ਕੋਈ ਨਹੀਂ, ਵਿੱਚੇ ਗੈਲੇ ਪੱਕ ਜਾਣੇ ਉਹ।
ਸਾਲੇ ਬੁਰੇ ਲੱਗਦੇ ਆ ਇਹ।
ਇਹ ਹਾਈਬ੍ਰਿਡ ਨੂੰ ਹੈਗੀ ਉਹ ਪ੍ਰੋਬਲਮ ਹੈ ਸਵਾਰ ਵਾਲਿਆਂ ਨੂੰ।
ਇਹਨੂੰ ਕਿਹਾ ਬਾਜਿਆਂ ਨੂੰ ਤਾਂ ਬਹੁਤ ਹੈ, ਇਹ ਤਾਂ ਫੇਰ ਘੱਟ ਹੈ।
ਹੂੰ ਹੂੰ
ਇਹ ਸਾਲੇ ਹਰਿਆਈ ਦਿਖਾਉਣ ਲੱਗ ਜਾਂਦੇ, ਗੱਲ ਕੁਛ ਨਹੀਂ ਹੈ ਬਈ।
ਚੱਲ ਮੋਟਰ ਪਰ ਨੂੰ ਚੱਲੀਏ। ਹਾਂ
ਜਿਹੜਾ ਹਬੂਜਾ ਨਾ ਹੁਣ ਜਿਹੜਾ ਉੱਪਰ ਨਿਕਲਿਆ ਬਈ ਸਮਝ ਲਓ ਤੇ ਉਹਨੇ ਹਰਿਆਈ ਦਿਖਾਈ ਜਾਣੀ ਵਿੱਚ।
ਹਾਂ
ਹੁਣ ਤੇਰਾ ਆਹ ਸਾਫ ਹੈ, ਇੱਕ ਸਾਰ ਹੈ ਇਹ।
ਹੂੰ
ਚਾਹੀਦਾ ਮੈਂ ਹੁਣ ਪੰਜ ਸੱਤ ਬੂਟੇ ਹਰੇ ਹੁਣ ਉਹੀ ਸਾਲੇ ਹਰਿਆਈ ਦਿਖਾਈ ਜਾਂਦੇ ਬੂਟੇ।
ਛੱਬੀ ਜੀਰੀ ਨੂੰ ਪੱਕਦੀ ਵਧੀਆ ਦੇਖ ਲੈ।
ਪੱਕਦੀ ਬਹੁਤ
ਜੀਰੀ ਹੈ ਵੀ ਵਧੀਆ ਛੱਬੀ ਯਾਰ।
ਉਹ ਠੀਕ ਆ ਬਾਈ।
ਅਠਾਈ ਤਰੀਕ ਨੂੰ ਇਹਨੂੰ ਤਿੰਨ ਮਹੀਨੇ ਹੋਣੇ ਹਲੇ, ਉਨੱਤੀ ਨੂੰ।
ਫੇਰ ਆ ਪਚਾਸੀ ਹੈ।
ਲੈ ਅਠਾਸੀ ਇਹ ਵੀ।
ਆਹਾ ਸਾਲਾ ਬਹੁਤ ਮੋਟਾ ਪਚਾਸੀ ਨਾ ਮੋਟਾ ਪਿਆ।
ਹਾਂ ਦੇ ਕਿੰਨਾ ਮੋਟਾ ਇਹ, ਤੇਰੇ ਬਿਨਾਂ ਬੂਟਿਆਂ ਤੇ ਆ ਇਹ।
ਹੂੰ ਫਰਕ ਤਾਂ ਹੈਗਾ ਅਠਾਰਾਂ ਵਰਗਾ ਹੀ ਸਾਲਾ ਜਮੀ।
ਇਹ ਚੀਜ਼ ਦਾ ਫਰਕ ਹੈ ਨਹੀਂ। ਮੈਂ ਕਹਿੰਦਾ ਅਠਾਸੀ ਨੂੰ ਦੂਰ ਬੀਜ ਲੈ ਨਹੀਂ ਬਥੇਰਾ ਮੋਟਾ ਹੋਇਆ ਹੋਣਾ।
ਆਹਾ ਹੋ ਜਾਣਾ ਇਹਨੇ।
ਹੂੰ ਆ ਵੀਰ ਨੇ ਬਾਸਮਤੀ ਲਾਈ ਵੀ।
ਉਹਦੇ ਕਿ ਤਾਂ ਆਪਣੇ ਤੇ ਡੰਗਰ ਬੱਛੇ ਨੂੰ ਜਾਂਦਾ ਗੰਨਾ ਜ਼ਿਆਦਾ ਇਹ, ਉਹਦੇ ਕਰਕੇ ਅਗਲਾ ਕਹਿੰਦਾ ਬੂਟੇ ਮੈਂ ਹੀ ਲਾ ਦੂੰ, ਨਾਲੇ ਦੋ ਤਿੰਨ ਸਾਲ ਮੁੰਡਾ ਹੋਈ ਜਾਂਦਾ।
ਹੂੰ ਇਹਨੂੰ ਦੇਖ ਲੈ, ਭੋਲੂ ਨੇ ਪਾਣੀ ਵੀ ਨਹੀਂ ਲਾਇਆ ਕਿਆ, ਇੱਕ ਅੱਧਾ ਪਾਣੀ ਲਾਇਆ ਇਹਨੂੰ।
ਇਹਦਾ ਆ ਫਾਇਦਾ ਬਸ। ਫੇਰ ਇਹ ਖਾਸੀ ਸਾਲਾ ਪੂਰਾ ਮੋਟਾ ਅਠਾਰਾਂ ਜਿੰਨਾ, ਲੈ ਲੰਬਾ ਵੀ ਪੂਰਾ ਸਾਲਾ ਮੋਟਾ ਦੇਖ ਤੂੰ ਕਿੰਨਾ, ਲੈ ਪਚਾਸੀ ਜਿੰਨਾ ਮੋਟਾ ਸਾਲਾ ਹੋ ਗਿਆ।
ਬਹੁਤ ਮੋਟਾ, ਲੰਬਾ ਦਾ ਦੇਖ। ਹਾਂ ਉਹ ਤੈਨੂੰ ਕਹਿੰਦਾ ਕਿ ਵੀ ਦੂਰ ਬੀਜ ਲੈ ਯਾਰ, ਕੁਛ ਨਹੀਂ ਕਹਿੰਦਾ ਇਹ।
ਹੂੰ ਨਾ ਠੀਕ ਹੈ।
ਜ਼ਰੂਰੀ ਥੋੜੋ ਵੀ ਨੇੜੇ ਹੀ ਬੀਜਣਾ।
ਹਾਂ
ਉਹ ਉਹ ਬੈਠਾ ਦੇਖ ਲੈ ਹੈ, ਉਹ ਬੈਠਾ ਫੋਨ ਚਲਾਉਂਦਾ।
ਹੂੰ ਫੋਨ ਚਲਾਉਂਦਾ, ਹਵਾ ਲੱਗਦੀ ਆ ਉਹਦੇ ਬਾਗ 'ਚ ਸੰਢੀ।
ਹਾਂ ਕਿੱਦਾਂ?
ਠੀਕ ਆ।
ਹੂੰ ਠੀਕ ਆ।
ਹਾਂ
ਵਧੀਆ ਵਧੀਆ ਭਾਈ।
ਮੈਂ ਪਾਣੀ ਦੇਖਿਆ, ਕਹਿੰਦਾ ਰਹਿਣ ਦੇ ਲਾਉਣ ਨੂੰ। ਮੈਂ ਕਿਹਾ ਹੁਣ ਤਾਂ ਲਾਉਣਾ ਨਹੀਂ, ਪਰਸੋਂ ਚੌਥੇ ਹੀ ਲਾਇਆ ਤਾਂ ਹਲੇ ਜੀਰੀ ਨੂੰ।
ਕਾਹਨੂੰ?
ਪਹਿਲੀ ਤੱਕ ਵੱਢ ਹੋ ਜਾਣੀ ਇਹ।
ਠੀਕ ਆ ਜੀ। ਤੇਰੀ ਜੀਰੀ ਖੜ ਕੇ ਪੱਕੀ ਐ ਬਹੁਤ ਟੌਪ ਦੀ।
ਹੈ
ਅਠਾਰਾਂ ਛੱਬੀ ਦਾ ਹੀਰੋ ਇੱਕ ਨਾ ਛੱਬੀ ਆ ਇਹ, ਛੱਬੀ ਦਾ ਇੱਦਾਂ ਹੀ ਪੱਕਦੀ
ਛੱਬੀ ਤਾਂ ਇੱਕ ਨਹੀਂ ਪੱਕਦੀ ਆ, ਛੱਬੀ ਆ ਇਹ।
ਨਾ ਤੇਰੀ ਚਾਰ ਸੌ ਅਠਾਹਠ ਵੀ ਬਹੁਤ ਵਧੀਆ।
ਹੈ।
ਚਾਰ ਸੌ ਥੋੜਾ ਗਰਨ ਲੱਗ ਗਈ ਸਾਰੀ।
ਸਾਡੇ ਪੱਤਾ ਜਿਹਾ ਪਲਾਇਆ ਹੋਗਾ ਉੱਪਰ ਦੇ, ਪਤਾ ਨਹੀਂ ਪੱਕ ਗਈ ਜ਼ਿਆਦਾ, ਪਤਾ ਨਹੀਂ ਤਾਂ ਲੱਗਦੀ ਆ।
ਕੋਈ ਗਿਰਨੀ ਗਿਰਨੀ ਆ ਬਾਈ ਇਹ। ਓਏ ਜੇ ਮੈਂ ਤੁਹਾਨੂੰ ਦੱਸਦਾ, ਨੀਵੀਂ ਜਗ੍ਹਾ ਕਾਮਯਾਬ ਨਹੀਂ ਹੈਗੀ ਇਹ, ਸਮਝਿਆ ਗੱਲ?
ਹਾਂ ਹਾਂ
ਚਾਰ ਸੌ ਅਠਾਹਠ।
ਹਾਂ
ਹਾਂ
ਨੀਵੀਂ
ਹੁਣ ਜਿੱਕਣਾ ਹੁਣ ਚੋਈ ਆ ਜਾਵੇ ਫਿਰ ਦੱਸ ਕਿਆ ਪਊਗਾ ਉੱਥੇ ਪੱਲੇ।
ਗਾਹਾਂ ਦੂਈ ਲਾਵਾਂਗੇ ਜਿਹੜੀ ਉਹਨਾਂ ਨੇ ਨਵੀਂ ਕਿਹਾ, ਪਝੱਤਰ ਆ ਕਿ ਚੁਹੱਤਰ, ਉਹ ਪੱਚੀ ਪਤਾ ਨਹੀਂ ਕਿਹੜੀ।
ਉਹ ਗਿਰ ਉਹਦੇ ਵੀ ਦੇਖਣੇ ਪੈਣੇ ਵੀ ਗਿਰਦੀ ਕਿ ਨਹੀਂ।
ਨਾ ਇੱਕ ਸੌ ਪੈਂਤੀ ਚਾਲੀ ਦੀ ਲੰਦੀ ਉਹ,
ਗਿਰਦੀ ਨੂੰ ਦਿਨ ਵੱਧ ਲੈਂਦੀ ਆ,
ਅੱਛਾ
ਜੇ ਦਿਨ ਵੱਧ ਹੋ ਗਏ ਇੰਨੇ 'ਚ ਫਰਕ ਪੈ ਜਾਂਦਾ।
ਆਹੋ
ਗਿਰਦੀ ਨਹੀਂ ਹੈਗੀ ਉਹ, ਕੱਦ ਵੀ ਘੱਟ ਆ ਉਹਦਾ ਇਹਦੇ ਨਾਲ।
ਹੂੰ
ਠੀਕ ਆ।
ਮੈਂ ਵੀ ਛੱਡਿਆ ਗੰਨੇ ਨੂੰ, ਹੁਣ ਇਹਨੂੰ ਤਾਂ ਬੰਦ ਕਰ ਦੇਣੀ ਹੁਣ, ਉਹਦੇ ਗਾਣੇ ਨੀਂਦ ਆਉਂਦੀ ਅੱਜ ਰਾਤ ਇੱਕ ਵਜੇ ਦਾ ਆਏ ਵੇ ਹੈਗਾ।
ਉਹ ਕਹਿੰਦਾ ਸਾਡਾ ਚਾਰ ਸੌ ਅਠਾਹਠ ਬੀਜ ਹੋਰ ਬੀਜੇ ਨੇ, ਬੀਜ ਤਾਂ ਇਹਨਾਂ ਦੇ ਚਾਰ ਪੰਜ ਆ। ਉਹ ਕਹਿੰਦਾ ਸਾਡਾ ਚਾਰ ਸੌ ਅਠਾਹਠ ਬੀਜ ਹੋਰ ਬੀਜਣ ਬੀਜਣ ਵਾਲਾ।
ਦੇਖਿਆ ਸੁੱਚਾ ਸਿੰਘ ਸੂਰਮਾ ਹੈ।
ਸੁੱਚਾ ਸਿੰਘ ਸੂਰਮਾ ਦੇਖ ਆਏ।
ਹਾਂ
ਅਸੀਂ ਤਾਂ ਹੱਦੇ ਤੇ ਸੀਗਾ, ਮਲਕੀਤ ਬਾਈ ਨੇ ਰੋਲ ਕਰਾ ਦੇਣਾ ਤਾਂ ਸੁੱਚੇ ਦਾ ਇਹਦੇ ਨਾਲੋਂ ਤਾਂ।
ਅੱਛਾ
ਭੋਲੂ ਤੇਰੀਆਂ ਬਹੁਤ ਤਾਰੀਫਾਂ ਕਰਦਾ ਤਾ ਅੱਜ ਭੋਲੂ।
ਹਾਂ ਅੱਜ ਦੇਖੀ ਨਾ ਉਧਰ ਦੇ ਨੇ।
ਦੇ ਲੈ, ਉਹ ਤਾਂ ਵੀਹ ਵਾਰ ਤਾਂ ਕਹਿੰਦਾ ਮੈਂ ਵੀਹ ਵਾਰੀ ਦੇਖ ਲਈ ਤੇਰੀ ਵੀਡੀਓ।
ਹਾਂ ਅੱਛਾ
ਕਹਿੰਦਾ ਯਾਰ ਉਹ ਤਾਂ ਵਧੀਆ, ਬਹੁਤ ਵਧੀਆ ਚੀਜ਼ ਬਣਾਈ ਵੀ ਕਹਿੰਦਾ।
ਕਹ ਖੜ ਜਾ ਤੇਰੀ ਵੀ ਬਣਾ ਦਿੰਦੇ ਆ, ਕਹ ਲਿਆਉਂਦੇ ਪੰਜ ਸੱਤ ਜੋੜੇ ਕੱਪੜਿਆਂ ਦੇ।
ਨਾ ਲਿਆਉਣੇ ਆ
ਹਾਂ
ਵਧੀਆ ਪੁਰਾਣੇ ਨਹੀਂ, ਵਧੀਆ ਬਹੁਤ ਬਣੀ ਵੀ। ਭੋਲੂ ਬਹੁਤ ਸਿਫਤਾਂ ਕਰਦਾ, ਕਹਿੰਦਾ ਮੈਨੂੰ ਤਾਂ ਪਸੰਦ ਹੀ ਬਹੁਤ ਆਈ।
ਹਾਂ ਕਹ ਦੇਖੀ ਜਾ ਹੁਣ, ਕਹ ਦੇਖੀ ਜਾ ਹੁਣ ਭਾਈ।
ਕਹਿੰਦਾ ਮੈਂ ਤਾਂ ਵੀਹ ਪੱਚੀ ਵਾਰੀ ਦੇਖ ਲਈ, ਕਹਿੰਦਾ
ਬਣੀ ਵੀ ਵਧੀਆ।
ਹੂੰ
ਬਹੁਤ ਵਧੀਆ ਬਣੀ ਵੀ ਆ। ਕਹਿੰਦਾ ਬਣਾਈ ਬਹੁਤ ਵਧੀਆ। ਮੈਂ ਇਹ ਕੈਮਰਾਮੈਨ ਦਾ ਕੰਮ ਆ ਇਹ ਸਾਡੇ ਦਾ, ਉਹਦੇ ਮੂਡ ਪਰ ਹੈ।
ਹੂੰ ਜਿੱਦੇ ਜਿੱਦੇ ਮੂਡ ਬਣ ਗਿਆ ਫਿਰ ਤਾਂ ਫੱਟੇ ਚੱਕ ਦਿੰਦਾ, ਜਿੱਦੇ ਨਹੀਂ ਹੁੰਦਾ ਫਿਰ ਸਤਿ ਸ੍ਰੀ ਅਕਾਲ
ਜਿੱਦਣ ਉਹਦਾ ਮੂਡ ਬਣ ਗਿਆ ਫਿਰ ਤਾਂ ਫਿਰ ਤਾਂ ਕੁੱਤੇ ਫਿਰ ਸਤਿ ਸ੍ਰੀ ਅਕਾਲ ਫਿਰ ਪੈਣੀ ਵੀ ਨਹੀਂ ਹੈਗੀ।
ਆਪੇ ਪੈਣੀ ਨਹੀਂ ਹੈਗੀ।
ਹੂੰ
ਹਾਂ ਮੂਡ ਭਰਾ ਬਸ।
ਉਹਦੇ ਮੂਡ ਪਰ ਆ। ਹਾਂ
ਪਰ ਕਹਿੰਦਾ ਹੁਣ ਕਹਿੰਦਾ ਇੱਧਰ ਵੀਡੀਓ ਕਿੰਨੀ ਬਣਾਉਣਾ ਹੁਣ ਥੋੜਾ ਜਿਹਾ ਹੋਰ ਵਧੀਆ, ਕਹਿੰਦਾ ਬਣਾ ਬਣਾ ਕੇ ਪਾਉਣੀ ਆ ਹੁਣ ਵੀਡੀਓ।
ਹੂੰ ਆਹ ਕਹਿੰਦਾ ਤਾਂ ਇੱਕ ਨਹੀਂ ਬਣਾਏ ਕਰਨੀ ਕਹਿੰਦਾ।
ਕਹਿੰਦਾ ਹੁਣ ਦਸ ਮਿੰਟ ਦੀ ਉਹ ਬਣੀ ਜਾਏ।
ਐਕਟਰ ਕੋਈ ਨਹੀਂ ਮਾੜਾ ਹੈਗਾ, ਸੁੱਚਾ ਸੂਰਮਾ ਇਹ ਮਿਰਜ਼ਾ ਇਹ। ਉਹ
ਨਾ ਫਿਲਮ ਯਾਰ ਵਧੀਆ, ਫਿਲਮ ਬਹੁਤ ਵਧੀਆ ਬਣਾਈ ਹੈ, ਠੀਕ ਆ।
ਫਿਲਮ ਵੀ ਠੀਕ ਆ, ਚੱਲ ਉਹ ਗੱਲ ਕਰਦਾ, ਇਹਦਾ ਰੋਲ ਵੀ ਇਹਨੂੰ ਬਹੁਤ ਪਸੰਦ ਆਇਆ ਬੀਰਬਲ ਵਾਲਾ।
ਹੈਂ
ਹੂੰ
ਮੈਂ ਤੈਨੂੰ ਬਣਾ ਦਿੰਦੇ ਆ, ਕਹਿੰਦਾ ਨਹੀਂ ਮੈਂ ਨਹੀਂ ਬਣਨਾ ਹੈਗਾ।
ਕਹ ਬਣ ਜਾ ਦੇਖ ਲੈ, ਕਹੀ ਨਾ ਮੈਂ ਕਿਹਾ ਤੈਨੂੰ ਕਿਹਾ ਕਿ ਇਕੜਾ ਦੱਸਤਾ ਉਤਰਾ ਕਰੀ ਜਾਣਾ ਤੈਂ ਤਾਂ ਹੈ।
ਨਾ ਨਾ ਉਹਨੂੰ ਹੀਰੇ ਬਿਠਾ ਦਿਓ, ਉਹਨੂੰ ਹੀਰੇ ਬਿਠਾ ਦਿਓ।
ਲੈ ਹੀਰੇ ਦਾ ਨਹੀਂ ਖਰਾਬ ਹੋਣਾ ਕੋਈ।
ਹਾਂ ਫਿਰ ਤਾਂ ਲੱਤਾਂ ਉਹਦਾ ਤੜਾ ਦਿਓ ਬਾਹਾਂ ਉਹਦੀਆਂ, ਕੱਖ ਵੱਢੀ ਤੂੰ ਉਹਦੇ, ਹੋ ਕੱਖ ਵੱਢੀ ਤੂੰ। ਹਾਂ
ਫੁਰਤੀ ਰੀਲਾ ਬਹੁਤ ਆ, ਉਹਨੇ ਜਦੇ ਛਾਲ ਮਾਰ ਦੇਣੀ ਹੀਰੇ ਪਰ ਤੇ।
ਨਹੀਂ ਬਾਈ, ਹੀਰਾ
ਲੌਰ ਇੱਕ ਬੰਦੂ ਕਹਿੰਦਾ ਬਾਈ, ਕਹਿੰਦਾ ਹੀ ਪਾਈ ਹੈ ਬਾਹਰ ਤੇ ਫੋਨ ਆਇਆ ਤਾਂ, ਕਹਿੰਦਾ ਬਾਈ ਵੀਡੀਓ ਤੂੰ ਬਹਿ ਜਾ ਬਹਿ ਕਰਾਤੀ, ਕਹਿੰਦਾ ਹੀ ਛੱਡੇ ਕਰੋ ਯਾਰ,
ਹਾਂ
ਗਿਆਰਾਂ
ਕਹਿੰਦਾ
ਉਹ ਕਹ ਛੱਡੀ ਤੇ ਜਾਈਏ ਕਰੀਏ ਕਿਆ ਬਾਈ,
ਦਸ ਗਿਆਰਾਂ
ਆਪ ਟਾਈਮ ਬਹੁਤ
ਇਹਦਾ ਕੋਈ ਮੇਲਾ ਨਹੀਂ ਹੈਗਾ। ਉਹ
ਦਸ ਗਿਆਰਾਂ
ਲੱਗਦਾ ਬਾਈ।
ਟਾਈਮ ਵੀ ਲੱਗਦਾ, ਕੋਈ ਮੇਲਾ ਨਹੀਂ ਹੈਗਾ ਬਾਈ, ਉਹ ਤਾਂ ਸਿੱਧੀ ਗੱਲ ਆ।
ਨਾ ਨਾ ਚਲੋ ਆਪਾਂ ਗੀਤ ਗੂਤ ਜੀ ਨਹੀਂ ਬਣਾਉਂਗੇ, ਉਹ ਬਣਾ ਦੂੰਗੇ ਬੈਠ ਕੇ ਨਾਟਕ ਟਾਈਪ, ਨਾਟਕ ਟਾਈਪ ਬਣ ਜੂਗੀ ਉਹ, ਠੀਕ ਹੈ ਨਾ?
ਹਾਂ ਨਾਟਕ ਟਾਈਪ ਬਣ ਜਵੇ। ਹਾਂ ਹਾਂ
ਜਣੀ ਕਹਿਣਾ ਬਜਾ ਬਜਾ ਕਰਾਤੀ ਦਾ ਬਾਈ।
ਨਹੀਂ ਟਾਵਰ ਤਾਂ ਤੇਰੀ ਪੂਰੀ ਆ ਬਾਈ,
ਆਹ
ਇਹ ਤਾਂ ਹੈ। ਨਾ ਬਣਾਏਗਾ ਨਹੀਂ ਹਰੇਕ ਐਤਵਾਰ ਨੂੰ ਕਿਹਾ ਗੱਗੇ ਨੂੰ, ਪਰ ਐਤਵਾਰ ਨੂੰ ਮੈਚਾਂ ਦਾ ਪੰਗਾ ਰਹਿੰਦਾ
ਬਣਾ ਦੇ ਐਤਵਾਰ ਦਾ ਅੱਜ ਦਾ ਪੰਗਾ ਹੈ, ਇਹਦਾ ਵਿੱਚੇ ਟਾਈਮ ਕੱਢਣਾ ਪੈਂਦਾ। ਫਸਲੇ ਘੰਟੇ ਦੋ ਚਾਰ ਢਾਈ ਚਾਹੀਦੇ ਉਹਨੂੰ, ਵੱਧ ਚਾਹੀਦੇ ਦੋ ਢਾਈ ਘੰਟੇ ਦੇ ਵੀ
ਵੱਧ।
ਹੁਣ ਖੇਲਣਗੇ ਆਪਾਂ ਰੋਪੜ ਅੱਜ ਫੇਰ
ਫੇਰ ਬਣ ਜਾਂਦੀ ਆ।
ਆ ਕਹਿੰਦਾ ਜੇ ਤਾਂ ਜਿੱਤ ਗਏ, ਕਹਿੰਦਾ ਫਿਰ ਤਾਂ ਸਾਰੀ ਦਿਹਾੜੀ ਆ, ਜੇ ਹਾਰ ਗਏ ਕਹਿੰਦਾ ਫਿਰ ਹੁਣੀ ਮੁੜੇ ਆਉਣਾ।
ਹਾਂ ਬਾਬਾ ਆ ਜਾਊਗਾ
ਜਿੱਤ ਗਿਆ ਆਏ ਕਿਉਂ ਕਿਤੇ ਆਏ ਤਾਂ ਹੈ ਨਹੀਂ।
ਤੇ ਹਜੇ ਸਟਾਰਟ ਹੋਏ ਹੋਣੇ ਆ,
ਨਾ ਨਾ ਸਵੇਰੇ ਸੱਤ ਵਜੇ ਤਾਂ
ਅੱਠ ਵਜੇ ਦਾ।
ਫਿਰ ਸ਼ਾਮ ਸੇ ਚੱਲਣੇ ਫਿਰ ਜੇ ਜਿੱਤ ਗਏ।
ਸਾਰੀ ਦਿਨੇ ਚੱਲੀ ਜਾਣੇ।
ਇਹ ਵੀ ਸਾਲਾ ਪੰਗਾ ਹੈ।
ਪੰਗਾ ਕਾਹਦੇ ਨਵੇੜਨੇ ਨਹੀਂ ਹੈਗੇ ਅਗਲੇ ਨੇ।
ਜੇ ਹੁਣ ਇੱਕ ਆਪਾਂ ਨੇ ਕੱਢਤੀ, ਇੱਕ ਆਪਾਂ ਜਿੱਤ ਗਏ, ਉਹਦਾ ਦੂਆ ਫਿਰ ਹੋਰ ਟੀਮਾਂ ਵੀ ਤਾਂ ਕੱਢ ਨਿਕਲਣੀਆਂ ਵਿੱਚ ਤੇ ਵੀ ਜਾਣੀ ਇਹਨਾਂ ਨੂੰ ਸਾਰੀ ਦਿਹਾੜੀ ਬੈਠਣਾ ਪੈਣਾ ਇਹਨਾਂ ਨੂੰ।
ਹਾਂ ਹੋਰ ਦੇ ਹੋਣਗੇ ਮਤਲਬ ਆਏ ਨਾ, ਆਪਣਾ ਘਰ ਨੂੰ ਆ ਜਾਓ ਫੇਰ ਚਲੇ ਜਾਓ ਦੁਬਾਰਾ।
ਉਹੀ ਗੱਲ ਕਹਿੰਦਾ ਮੈਂ ਵੀ ਸਾਰੀ ਦਿਹਾੜੀ ਬੈਠ ਬੰਨ ਗਏ ਵੀ ਸ਼ਾਮ ਵਾਲਾ ਫਾਈਨਲ 'ਚ ਬੰਦਾ ਜੇ ਚਲੇ ਗਿਆ ਚੱਲਣਾ ਪੈਣਾ ਉਹਨੂੰ ਉੱਥੇ ਸਹੀ।
ਹਾਂ ਹੂੰ ਹੂੰ
ਆਹੋ ਫਿਰ
ਫਾਈਨਲ ਤਾਂ ਹੈ ਹੀ ਨਹੀਂ ਨਾ ਦੇ, ਇਹ ਲੀਗ ਚੱਲਦੀ ਆ।
ਅੱਛਾ
ਲੀਗ ਲੱਗ ਆ, ਜੇ ਊਂ ਆ ਉਹ ਵੀ ਹੁੰਦੇ ਆ ਫਾਈਨਲ ਵੀ।
ਅੱਛਾ ਠੀਕ ਹੈ।
ਹਾਂ
ਇੱਥੇ ਜਿੱਤ ਗਏ, ਤੂੰ ਕਹਿੰਦਾ ਹਾਰ ਜਾਣਾ ਨਾ, ਜਿੱਤ ਗਏ ਚਮਤੇ ਉਦਣ।
ਇਹ ਤਾਂ ਮੈਂ ਉੱਥੀ ਦਾ, ਮੈਂ ਪਹਿਲਾਂ ਹਾਰ ਜਾਣਾ, ਮੈਂ ਫੇਰ ਪੁੱਛ ਗਿਆ, ਮੈਂ ਵੀ ਤਾਂ ਉੱਥੀ ਦਾ, ਪਰ ਜਿੱਤ ਗਏ ਔਖੇ ਸੌਖੇ।
ਹਾਂ ਹਾਂ
ਪਹਿਲਾਂ ਬਹੁਤ ਬੁਰਾ ਹਾਲ ਤਾਂ ਸ਼ੁਰੂ ਚ, ਪਰ ਫਿਰ ਵਧੀਆ ਖੇਲੇ ਬਾਅਦ ਚ।
ਹਾਂ
ਜਦ ਮੈਂ ਘਰ ਆ ਗਿਆ, ਇਹ ਆ ਫੋਨ ਕਰੀ ਕਿ ਮੈਨੂੰ ਆਉਣਾ ਪਿਆ ਉੱਥੇ, ਦੇਖੀ ਨਹੀਂ ਹੋਇਆ ਕਿਹਨੇ ਰਨ ਬਣਾਏ, ਇਹਨਾਂ ਨੇ ਬਣਾ ਤੇ ਅੱਸੀ ਪਚਾਸੀ ਰਨ ਛੇ ਓਵਰਾਂ ਚ, ਪੰਜਾਹ ਦੇ ਫਰਕ ਗਿਆ, ਫਿਰ ਹਰਾਤੇ ਉਹ।
ਹਾਂ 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 ਕਹਿੰਦਾ ਪੰਜਾਹ ਦਾ ਫਰਕ ਪਾਤਾ ਤਾਂ, ਕਹਿੰਦਾ ਕਹਿੰਦਾ ਹਰਾਤੇ ਉਹ। ਮੈਂ ਕਿਹਾ ਫਿਰ ਤਾਂ ਕੁਛ ਨਹੀਂ ਗੱਲ ਯਾਰ ਜੇ ਤੁਸੀਂ ਹਾਰ ਗਏ।
ਮਾਲਾ ਵਾਲੇ ਪਤਾ ਕਾਤੇ ਇਹ ਅਸੀਂ ਸ਼ੁਰੂ ਤੋਂ ਦੇਖਿਆ ਸੀ ਵੀ ਬਥੇਰਾ ਖੇਲਿਆ ਕ੍ਰਿਕਟ ਇਹਨਾਂ ਗੱਲ। ਮਾਲਾ ਵਾਲੀ ਭਾਈ ਜਿੱਤਦੀ ਆਉਂਦੀ ਸ਼ੁਰੂ ਤੋਂ ਹੀ, ਦੇਖ ਲੈ ਤੂੰ ਮਾਲਾ ਚੱਲੀਆਂ ਰੋਵੇ ਰਿਹਾ ਸਾਡਾ ਏਰੀਏ ਵਿੱਚ।
ਹੂੰ
ਅੱਗੇ ਸਾਡੀਆਂ ਦੋ ਦੋ ਟੀਮਾਂ ਵੀ ਹੁੰਦੀਆਂ ਤੀਆਂ, ਅਸੀਂ ਦੋ ਹੀ ਟੀਮਾਂ ਵੀ ਦੇ ਲੈ ਜਿੱਤਦੀਆਂ ਆਉਂਦੀਆਂ ਤੀਆਂ।
ਨਾਲੇ ਇਹ ਤਾਂ ਸਾਲਾ ਪਾਕਿਸਤਾਨ ਵਾਲਾ ਇੰਡੀਆ ਵਾਲਾ ਤਾਂ ਭੈਣੀ ਯਾਰ ਮਾਲਾ ਦਾ ਤਾਂ
ਅੱਗੇ ਬਹੁਤ ਲੱਗੇ ਕਰਦੀ ਸੀ ਸਾਡੀ ਭੈਣੀ ਵਾਲਿਆਂ ਗੱਲ ਮੈਚ ਵਿੱਚ।
ਭੈਣੀ ਵਾਲਿਆਂ ਨਾਲ ਤਾਂ ਫਾਈਨਲ
ਹਾਂ
ਭੈਣੀ ਵਾਲਾ ਮੈਂ ਅੰਦਰ
ਹਾਂ
ਹਾਂ ਗੁਆਂਢੀਆਂ ਦਾ
ਗੁਆਂਢੀ ਗੁਆਂਢੀ ਦਾ ਤਾਂ
ਲੈ
ਅੱਗੇ ਵੀ ਸਾਡਾ ਭੈਣੀ ਵਾਲੇ ਦਾ, ਜਦ ਵੀ ਸਾਡਾ ਮੈਚ ਕਦੇ ਮਾਲਾ ਚੱਲੀਆਂ ਦਾ ਭੈਣੀ ਵਾਲੇ ਦਾ ਪੈਣਾ ਬਹੁਤ ਉਹ ਹੁੰਦਾ ਤਾ।
ਬਹੁਤ ਹੁੰਦਾ ਹੁੰਦਾ ਨਾ ਕੰਮ
ਇਹ ਸ਼ੁਰੂ ਤੋਂ ਹੀ ਹੈ ਜਗਣਾ ਭਾਰਤ ਪਾਕਿਸਤਾਨ ਦੇ ਮਾਲਾ ਭੈਣੀ ਦਾ ਬਹੁਤ ਰੌਲਾ ਪਏ ਕਰਦਾ ਤਾ।
ਮਾਲ ਭੈਣੀ ਆ।
ਜਾਂ ਤਾਂ ਐ ਹੁੰਦਾ ਤਾਂ ਨਾ ਵੀ ਇੱਕੋ ਪਿੰਡ ਖੇਲੇ ਕਰਦੇ, ਹੁਣ ਤਾਂ ਦੋ ਬਾਹਰ ਦੇ ਵੀ ਮੰਗਾ ਲੈਂਦੇ ਆ ਖਿਡਾਰੀ, ਪਰ ਹੁਣ ਬਾਹਰ ਦੇ ਬੰਦ ਕਰੇ ਪਏ ਨੇ, ਇਹ ਇੱਕੋ ਪਿੰਡ ਖੇਲਦੇ ਆ।
ਆਹੋ ਹੂੰ ਹੂੰ ਹਾਂ
ਪਰ ਆਏ ਵੀ ਨੇਰੀ ਬਹੁਤ ਠਾਲਦੇ ਆ।
ਤਾਂ ਹੈ ਹੀ ਹੋਇਆ ਬਾਈ।
ਉਹ ਤਾਂ ਹੈ ਉਹ ਫਿਰ ਕਿਆ।
ਚੱਲੀਏ।
ਚੱਲ
ਚੱਲ ਹੋ ਗਿਆ ਸਮਾਨ ਲਿਆਂਦਾ
ਉਹ ਤਾਂ ਜੁੱਤੀ ਮੈਂ ਲਿਆਂਦੀ ਬੇਬੇ ਨੇ, ਉਹ ਪੈ ਤਿਲਕ ਜਾਂਦਾ ਉਹਦਾ ਚੱਪਲ ਪੱਤੇ, ਜੁੱਤੀ ਉਹ ਪੈ ਨਹੀਂ ਤਿਲਕਦਾ ਫਿਰ।
ਬੇਬੇ ਨੂੰ।
ਜੁੱਤੀ ਉਹ ਪੈ ਨਹੀਂ ਤਿਲਕਦਾ ਫਿਰ।
ਚਾਹੀਦੀ ਤਾਂ ਜੁੱਤੀ ਉਹ ਆ।
ਜੁੱਤੀ ਲਿਆਂਦੀ ਉਹਨੂੰ ਫਿਰ ਜੁੱਤੀ, ਮਤਲਬ ਚੱਪਲ ਕੋਈ ਵੀ ਆ ਜਾ, ਆਪਾਂ ਨੇ ਬਾਥਰੂਮ ਕਿਧਰੇ ਵੀ ਜਾਣਾ, ਬਾਥਰੂਮ ਫਰਸ਼ 'ਤੇ ਜਾਣਾ, ਉਹ ਸਾਲੀ ਚੱਪਲ ਤਿਲਕਦੀ ਥੱਲੇ ਤੇ ਕੱਚ ਜਾਂਦੀ ਯਾਰ, ਪੈਰ ਤਿਲਕਦਾ।
ਹੂੰ ਸਵਾਰ ਤਾਂ ਉਹ ਟਾਇਲਟ ਕਹਿੰਦਾ ਤਾਂ ਸਵਾਰਨੀ ਆ।
ਸਰਾਉਣੀ ਆ ਯਾਰ, ਲੰਬਰ ਤਾਂ ਦੇ ਦੋ ਮੈਨੂੰ ਕਿਸੇ ਦਾ।
ਲੈ
ਪਲੰਬਰ ਦਾ ਨੰਬਰ ਦੇਣਾ ਪਲੰਬਰ।
ਚੱਲ ਦੇ ਦਿੰਦੇ ਆ।
ਅੱਜ ਨਾ ਦਈ, ਹੁਣ ਕੱਲ ਨੂੰ ਦੇ ਨਾ। ਠੀਕ ਆ ਗੱਲ, ਹੁਣ ਮੈਂ ਮੋਟਰ ਦੇਖ ਕੇ ਆਉਣੀ ਆ ਜਾਂ ਮੰਡ ਚ ਜਾ ਕੇ।
ਹੁਣ ਕੰਮ ਕਰਨ ਦੇ ਸਾਨੂੰ।
ਚੱਲ ਠੀਕ ਆ, ਜਾ।
ਹਾਂ ਚੱਲ ਠੀਕ ਆ, ਫੇਰ ਮਿਲਦੇ ਆ।
ਹੈਂ, ਇਹੀ ਖੂਹ ਚੋਂ ਆਵਾਜ਼ਾਂ ਆਉਂਦੀਆਂ ਦੀਆਂ।
ਉੱਪਰ ਤੱਕ ਗੱਲ ਤਾਂ ਆਹ ਪਾਣੀ ਪਈ ਜਾਂਦਾ।
ਇਹ ਦੇਖ, ਨਹੀਂ ਨਹੀਂ, ਜਿੱਦਣ ਤਾਂ ਮਤਲਬ ਇਹਨਾਂ ਕਿੰਨੀ ਭੋਲੂਆਂ ਕਿੰਨੀ ਮੋਟਰ ਚੱਲਣੀ ਆ, ਇਹਨਾਂ ਦੀ ਪਾਈਪਲਾਈਨ ਲੀਕ ਆ ਉੱਥੇ ਤੇ, ਫਿਰ ਇਹ ਸਾਰਾ ਭਰ ਜਾਣਾ ਐਨ ਖੂਹ ਨੇ ਪੂਰਾ ਉੱਪਰ ਤੱਕ ਆ ਜਾਣਾ।
ਹਾਂ ਹੈ ਅੱਛਾ, ਉਹ ਵਿੱਚ ਆਣੀ ਖੂਹ ਦੇ ਉੱਪਰ ਤੱਕ, ਉੱਪਰ ਤੱਕ।
ਹਾਂ, ਕਈ ਵਾਰੀ ਐ ਸਿਰੇ ਪੁੱਜ ਜਾਂਦਾ ਕੰਢਿਆਂ ਤੱਕ, ਜਿੱਥੇ ਤੱਕ ਮਤਲਬ ਇੱਧਰ ਪਾਣੀ ਆ ਉਹ ਲੈਵਲ 'ਚ ਪੁੱਜ ਜਾਂਦਾ ਏ।
ਹਾਂ ਹਾਂ, ਆਹ ਤਾਂ ਵਧੀਆ ਕਰਿਆ ਬਈ, ਭਈਏ ਬੈਠੇ ਹੋਏ ਜਾਲ ਜੂਲ
ਬਈਏ ਸਾਲੇ ਕਈ ਵਾਰੀ ਇਹਨਾਂ ਦੇ ਉੱਪਰ ਮੱਛੀ ਬਹਿ ਕੇ ਸੜਦੇ ਤੇ ਮੈਂ ਸਾਲੇ ਕੁੱਟੇ ਇੱਕ ਦਿਨ, ਮੇਰੇ ਤੇ ਗਾਲਾਂ ਪਈਆਂ।
ਬਾਬਾ। ਠੀਕ ਆ ਗੱਲ।
ਮੈਂ ਖੂਹ ਦੇ ਵਿੱਚ ਮੱਛੀ ਨਹੀਂ ਦੇਖਣੀ ਚਾਹੀਦੀ ਮੈਨੂੰ, ਨਾ ਮੁਰਗੇ ਦਾ ਕੋਈ ਉਹ।
ਹਾਂ, ਨਾ ਮੁਰਗੇ ਦੇ ਫੰਡ ਨਾ ਕੋਈ ਹੱਡੀ ਉਰੇ।
ਹਾਂ, ਹੁਣ ਬੈਠਣਾ ਬਹਿ ਜਾਓ, ਮੈਂ ਕਿਹਾ ਵੀ ਜਦੇ ਜਲ ਪਵਾਤਾ ਤਾ। ਇਹਦੇ ਵਿੱਚੋਂ ਹੀ ਆਵਾਜ਼ਾਂ ਆਉਂਦੀਆਂ ਦੀਆਂ ਜਿਹੜੀਆਂ ਭੂਤਾਂ ਵਾਲੀਆਂ ਆਉਂਦੀਆਂ ਦੀਆਂ।
ਤੂੰ ਖਾਂਦਾ ਨਹੀਂ ਤਾਂ ਤੇਰੀ ਹੱਡੀ ਚੁਭਦੀ ਹੈ।
ਲੈ ਗੱਲਾਂ ਸੁਣ ਲੈ ਹੁਣ।
ਆਹੋ ਠੀਕ ਹੈ ਗੱਲ।
ਹੁਣ
ਖੂਹ ਮਾਰੀ ਗਏ ਨਹੀਂ ਜਾਈਏ ਤਾਂ ਉਰੇ ਵੀ ਨਹੀਂ ਕਹਿੰਦਾ, ਉਰੇ ਦਿਖਣੀ ਜਾਏ ਗੱਲ।
ਨਾ ਉਰੇ ਨਹੀਂ ਮੈਂ ਰੋਕਦਾ, ਉਰੇ ਤਾਂ ਸਾਲੇ ਹਰ ਦੂਏ ਤੀਏ ਦਿਨ ਖਾਂਦੇ ਆ।
ਅੱਛਾ ਉਹ ਆ ਜੇ ਤਾਂ ਗੇਰਨਾ ਵੀ ਨਹੀਂ ਚਾਹੀਦਾ।
ਖਵਾਜੇ ਦੇ ਨੇੜੇ ਨਹੀਂ ਮੈਂ ਉਹਨਾਂ ਨੂੰ ਲੱਗਣ ਦਿੰਦਾ ਹੈਗਾ।
ਚਲੋ ਠੀਕ ਆ, ਕਰਦੇ ਕਰਦੇ ਹੁਣ।
ਤੇ ਮੈਂ ਵੀ ਮੋਟਰ ਬੰਦ ਕਰ ਦਵਾਂ ਯਾਰ, ਹੁਣ ਮੈਂ ਤਾਂ ਤੀਏ ਪੈਰ ਚਲਾਉਂਗਾ ਕੇ।
ਠੀਕ ਆ।
ਲੈ ਹੱਦਾ ਉਹ ਜ਼ਰੂਰੀ ਦੁਪਹਿਰੇ ਨੂੰ ਇੱਥੇ ਬੈਠਣਾ, ਇਹਨੇ ਘੰਟਾ ਹੋਰ ਲੱਗਣਾ।
ਲਾਈਟ ਵਾਲੀਆਂ ਮੌਜੀ ਲਾਈਆਂ ਵੀ ਹੁਣ।
ਲਾਈਟ ਵਾਲੀਆਂ ਮੌਜਾਂ ਐ।
ਵਾਹ, ਲਾਈਟ ਵਾਲੀ ਠੀਕ ਆ।
ਚੱਲ ਠੀਕ ਹੈ, ਚੱਲ ਚੰਗਾ।
ਚੰਗਾ ਜੀ। ਫੀਲਿੰਗ ਨਾ ਲਈ ਜਾਈ ਕਿਤੇ ਐਵੇਂ, ਕਿਤੇ ਫੀਲਿੰਗ ਨਾ ਲਈ ਜਾਈ ਕਿਤੇ, ਉਹ ਵੀ ਹੁਣ ਕਰ ਫੜੂਗਾ ਵੀ।
ਸਰਪੰਚ ਸਾਹਿਬ ਜੀ ਕਿੱਦਾਂ?
ਹੂੰ, ਦੇਖਾਂਗੇ ਹਲੇ।
ਲੈ ਲੈ, ਇਹ ਕਹਿੰਦਾ ਦੇਖਾਂਗੇ।
ਹਲੇ ਉਹਨੇ ਕਰ, ਹੁਣ ਵੀਡੀਓ
ਅਸੀਂ
ਓ
ਚੱਲਦੀ ਹੈ।
ਅਸੀਂ ਵੀ ਕਿਆ ਕਹਿੰਦੇ ਹੁੰਦੇ, ਦਲ ਦਲ ਬਦਲੂ ਆ।
ਨਾ ਦਲ ਬਦਲ ਦੂੰਗਾ ਹੁਣ। ਹਾਂ,
ਲੋਕ ਕਹਿੰਦੇ ਰਹਿਣ ਨਾ ਪੰਗਾ ਨਹੀਂ, ਵਧੀਆ ਜਿੰਦਾ ਤੂੰ।
ਇੱਥੇ ਤੈਨੂੰ ਆਪ ਕਹਿੰਦੇ ਆ ਵੀ ਪੰਗਾ ਨਾ ਲਈ, ਦੇਖ ਲਾ।
ਹਾਂ।
ਹਾਂ
ਚੱਲ ਠੀਕ ਆ, ਮੈਂ ਦੇਖਾਂ ਪੈਪਾਂ ਕਰ।
ਦੇਖ ਲੈ, ਦੇਖ ਲੈ, ਪਛਤਾਊਂਗਾ ਫੇਰ ਨਾ ਕਹੀਂ ਵੇਲੇ ਨੂੰ।
ਹੋਰ ਮੰਮੇ ਫਿਰ
ਵਧੀਆ, ਹੋਰ?
ਸਾਲੇ ਲੋਕਾਂ ਨੇ ਦੇਖ ਲਾ, ਸਾਰਿਆਂ ਨੇ ਸੁਝਾਅ ਦਿੱਤਾ ਵਾ ਵੀ ਸਰਪੰਚੀ ਚ ਨਾ ਖੜ।
ਹੂੰ ਮੈਂ ਮੈਨੂੰ ਕਹੀ ਜਾਂਦੇ, ਮੈਂ ਵੀ ਤਾਂ ਕਹਿੰਦਾ ਵੀ ਨਹੀਂ ਖੜਨਾ ਹੈਗਾ।
ਦੇਖ ਲਓ,
ਨਹੀਂ ਕੰਮ ਵਧੀਆ ਫਿਰ ਇੱਕੋ ਪਾਸੇ ਰਹਿਣਾ ਪੈਣਾ।
ਉਹ ਕਹਿੰਦਾ ਬਾਈ ਇਹਦੇ ਵਿੱਚ ਜੇ ਤੂੰ ਕਹੇ ਜਿੱਕਣਾ ਤੇਰਾ ਬਲੌਗ ਬਣਦਾ, ਕਹਿੰਦੇ ਛੱਡਣੇ ਪੈਣੇ ਆ ਇਹ ਚੀਜ਼ ਬਹੁਤ।
ਜਾਂ ਬਲੌਗ ਨਹੀਂ ਛੱਡੂਗਾ ਕੋਈ ਗੱਲ ਨਹੀਂ, ਪਰ ਕੰਮ ਛੱਡ ਕੇ ਜਾਣਾ ਪੈਣਾ ਤੈਨੂੰ ਕਿਤੇ ਵੀ ਆ।
ਹਾਂ ਹਾਂ, ਬਹੁਤ ਕੁਝ ਦੇਖਣਾ ਪੈਂਦਾ ਕਹਿੰਦੇ ਸਰਪੰਚੀ ਦੇ ਵਿੱਚ।
ਬਹੁਤ ਕੁਝ ਜ਼ਿਆਦਾ ਉਹ ਤਾਂ ਹੈ ਉਹ ਹੈ।
ਦੇਖੋ ਜੀ, ਇਹ ਗੱਲ ਨੂੰ ਕਾਲੇ ਦੇ ਬਾਪੂ ਦੀ ਪਿੱਠ ਸੁਣਦੀ ਹੈ।
ਉੱਠ ਗਿਆ ਤਿੰਨ ਚਾਰ ਕਮੈਂਟ ਆਏ ਵੀ ਨੇਤਰ ਬਾਈ ਸੋਹਣਾ ਘੁੰਮਦਾ, ਇਹਨੂੰ ਲਾ ਦੋ ਇਹ ਕੰਮ 'ਚ।
ਹਾਂ ਹਾਂ,
ਚੱਲ ਇਹ ਬਾਈ ਜੀ ਪੁੱਛ ਲਾਂਗੇ ਬ- ਬਾਈ ਕਿਆ ਕਹਿੰਦਾ। ਉਹ ਤਾਂ ਹੁਣ ਹੱਥ ਖੜੇ ਕਰ ਗਿਆ, ਉਹ ਤਾਂ ਕਹਿੰਦਾ ਹੁਣ ਦਲ ਬਦਲ ਦੇਣਾ।
ਹਾਂ, ਠੀਕ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਹਾਂਜੀ ਹੈਂ, ਉਹ ਤਾਂ ਕਹਿ ਗਿਆ ਵੀ ਹੱਥ ਖੜੇ ਆ ਹੁਣ ਵੀ ਦਲ ਬਦਲੂ ਹੋ ਗਿਆ। ਦਲ ਬਦਲੂ ਮਤਲਬ ਦਲ ਥੋੜ੍ਹਾ ਬਦਲਣਾ ਹੈਗਾ, ਤੂੰ ਵੀ ਖੜਨਾ ਨਹੀਂ ਹੈਗਾ। ਦਲ ਤਾਂ ਉਹ ਹੁੰਦਾ ਵੀ ਦੂਈ ਪਾਰਟੀ ਕੀ ਨਹੀਂ ਤੇ ਖੜਨਾ।
ਹਾਂ।
ਮੇਰੇ ਕਿਹੜੇ ਐਮਐਲਏ ਦੇ ਵੋਟਾਂ ਭਾਈ ਵੀ ਪਾਰਟੀ ਦਾ ਉਹ ਹੈ।
ਹਾਂ, ਵੀ ਦੂਈ ਪਾਰਟੀ ਕੀ ਨਹੀਂ ਤੇ ਖੜ ਜਾਣਾ।
ਉਹ
ਬਾਕੀ ਹਲੇ ਇੱਕ ਨਾ ਤਰੀਕ ਕਨਫਰਮ ਨਹੀਂ ਹੋਈ।
ਪੰਗਾ ਦਾ ਤਰੀਕ ਦਾ ਹੈ, ਜਿੱਦਾਂ ਤੱਕ ਤਰੀਕ ਕਨਫਰਮ ਹੋ ਗਈ ਉਦੋਂ ਦੇ ਬਾਅਦ ਦੇਖੀ ਕਿਹੜੇ ਹਿਸਾਬ ਦਾ ਗਾਹ ਪੈਣਾ ਉਰੇ ਪਿੰਡਾਂ 'ਚ।
ਹਾਂ, ਉਦਣ ਹਾਂ, ਹਾਲੇ ਵੀ ਕੱਲ ਦੇ ਅਖਬਾਰ ਦੇ ਵਿੱਚ ਇਹ ਲਿਖਿਆ ਵਾ ਤੇ ਤਿਉਹਾਰਾਂ ਕਰਕੇ ਅੱਗੇ ਪਿੱਛੇ ਕੰਮ ਹੋ ਸਕਦਾ।
ਉਰੇ ਕਿੰਨੇ ਕਿੰਨੇ ਉੱਠਣਾ ਹਲੇ ਤਾਂ।
ਉਹ ਵੀ ਹੋ ਸਕਦਾ। ਭਾਵੇਂ ਉਹ ਆਪਣੇ ਉਹ ਹੋ ਗਈ ਜਿਹੜੀ ਰਿਜ਼ਰਵ ਕਿਆ ਹੁੰਦੀ ਆ।
ਉਹ ਨੇਤਰ ਬਾਈ ਨੂੰ ਪਤਾ ਹੋਊ ਵੀ ਲਿਸਟ ਆਈ ਕਿ ਨਹੀਂ ਆਈ।
ਅੱਛਾ, ਉਹ ਲਿਸਟ ਪਤਾ ਲੱਗਣਾ ਹਨਾ।
ਆ ਜੇ ਹੋਣੀਆਂ ਹੋਣਗੀਆਂ ਵੋਟਾਂ ਫਿਰ ਤਾਂ ਡਿਕਲੇਅਰ ਹੋ ਜਾਣੀ ਜਦੇ ਰਿਜ਼ਰਵੇਸ਼ਨ ਕਿਆ ਏ, ਜਿਹੜੀ ਵੀ ਸੀਟ ਹੋਈ ਲੇਡੀਜ਼ ਜਰਨਲ ਜੋ ਵੀ ਹੈ।
ਠੀਕ ਠੀਕ। ਮੇਰਾ ਪੰਚਾਇਤ ਦੀਆਂ ਵੋਟਾਂ ਕਿਆ, ਜੇ ਵੇਲੇ ਹਰੇਕ ਬੰਦਾ ਵੋਟ ਪਾਉਂਦਾ, ਜੇ ਕੋਈ ਨਹੀਂ ਵੀ ਬਾਹਰ ਅੰਦਰ ਵੀ ਰਹਿੰਦਾ, ਆਪਾਂ ਉਹਨੂੰ ਵੀ ਚੱਕ ਕੇ ਲਿਆਉਂਦੇ ਆ ਹਨਾ।
ਪਿਛਲੀ ਵਾਰੀ ਕਿੱਥੇ ਕਿੱਥੇ ਤੇ ਲਿਆਂਦੇ ਤੇ ਦੇਖ ਲਾ
ਹਾਂ, ਜੇ ਆਪਾਂ ਦੂਜੀਆਂ ਵੋਟਾਂ 'ਚ ਕੋਈ ਦਿਲਚਸਪੀ ਪਾਉਂਦੇ ਲੈਂਦੇ ਨਹੀਂ, ਬਹੁਤ ਬੰਦੇ ਪਾਉਣ ਨਹੀਂ ਜਾਂਦਾ।
ਬਾਈ ਜਿਹੜੀ ਕੁੜੀ ਦੇ ਦੋ ਸਾਲ ਹੋ ਗਿਆ ਵਿਆਹ ਹੋਏ ਨੂੰ, ਤਿੰਨ ਹੋ
ਉਹਨੂੰ ਵੀ।
ਉਹਦੀ ਵੋਟ ਹੈ।
ਗਿਆ, ਜਿਹਦੀ ਮਾਲਾਂ ਦੀ ਵੋਟ ਉਹਨੂੰ ਵੀ ਲਿਆਉਂਦੇ ਜਾ ਕੇ, ਤੂੰ ਜਾਏ ਪੁੱਛੇ ਨਾ ਪੁੱਛੇ।
ਹਾਂ ਹਾਂ,
ਉਹ ਤਾਂ ਹੈ ਉਹ ਆ।
ਠੀਕ ਨੀ?
ਹੂੰ
ਵੋਟਾਂ ਦੀ ਇਹੀ ਜੀ ਹੈ ਬਾਈ।
ਜਿਹਦੀ ਕੀਮ ਇੱਕ ਇੱਕ ਵੋਟ ਕੀਮਤੀ ਹੈ ਪਿੰਡ ਪੰਚਾਇਤ ਦੀ ਵੋਟਾਂ ਦੀ।
ਹੂੰ
ਕਿਆ ਬਿੰਦਰ ਨੂੰ ਇੱਕ ਪੰਚੀ ਦੇ ਦਾਂਗੇ ਜੇ ਸਰਪੰਚੀ ਨਹੀਂ ਲੈਣੀ ਬਿੰਦਰ ਨੇ।
ਹਾਂ ਹਾਂ
ਹਾਂ,
ਆਦਾ ਲੈ ਅਜੇ ਨੇਤਰ ਬਾਈ ਦੇ ਕੋਲ ਨਾਲੇ ਜੇ ਨੇਤਰ ਬਾਈ ਨੇ ਖੜਨਾ ਹੋਵੇ ਕੋਲ ਤੂੰ ਹੈਗਾ, ਦੋਹੇ ਪੰਚ ਸਰਪੰਚ।
ਬੰਦਾ ਨਹੀਂ ਹੈ, ਚਾਹਵਾਨ ਹੈਗੇ ਆ।
ਵੀ ਦੋ ਇਕੱਠੇ ਤੁਰ ਪਏ ਕਰੀਏ।
ਹੋਰ ਕਿਆ, ਦੋਵੇਂ ਇਕੱਠੇ ਤੁਰ ਪਏ ਕਰਿਆ ਇੱਥੇ ਤਾਂ ਸਾਹਮਣੇ ਤੇ ਤੈਨੂੰ ਬਾਈ ਲੇਤਾ ਜਾਇਆ ਕਰੂੰਗਾ।
ਨਹੀਂ, ਚਾਹਵਾਨ ਸਰਪੰਚ ਦੇ ਨਹੀਂ ਹੈਗੇ।
ਹੈਂ ਹੈਂ
ਨਹੀਂ ਨਹੀਂ, ਸਰਪੰਚ ਦੀ
ਹਾਂ, ਦੇਖ ਲੈ।
ਫੇ ਐਮਐਲਏ ਪਰੇ ਜਾ ਕੇ ਖੜੂੰਗਾ ਹੁਣ।
ਲੈ ਮੈਂ ਵੀ ਗਿਆ ਹੁਣ ਗਾਹਾਂ ਮੰਤੇ ਮੋਤੀਆਂ ਦੇ।
ਨਹੀਂ ਨਹੀਂ, ਇਹ ਤਾਂ ਉਹਦੇ ਚ ਆਹ ਤੇਰਾ ਬਲਾਕ ਸੰਮਤੀ
ਨਹੀਂ ਐਮਐਲਏ ਤੇ ਬਲਾਕ ਸੰਮਤੀ ਤਾਂ ਥੱਲੇ
ਉਹ ਬਲਾਕ ਸੰਮਤੀ ਦਾ ਐਮਐਲਏ ਦੇ ਵੀ
ਆਵੇ, ਜ਼ਿਲ੍ਹਾ ਪ੍ਰੀਸ਼ਦ
ਰਹਿ ਗਈ। ਹਾਂ ਲੈ
ਮੋਦੀ ਮੋਦੀ ਵਾਲੇ ਦਾ ਪੰਗਾ ਦੇਖਦੇ ਆ।
ਨੇੜੇ ਨਹੀਂ, ਫੇਰ ਤੂੰ ਆਪਣਾ ਸੁਪਨਾ ਹੀ ਲੈ ਹਲੇ।
ਚਲੋ ਠੀਕ ਆ ਜੀ, ਫਿਰ ਮਿਲਦੇ ਆ ਕੱਲ੍ਹ ਨੂੰ ਕਿਸੇ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ।
ਬਸ।